8 ਸਰਕਾਰੀ ਕਾਲਜਾਂ ਨੂੰ ਖੁਦ ਮੁਖਤਿਆਰੀ ਦੇਣ ਦੀ ਗੱਲ ਇਹਨਾਂ ਨੇ ਕਹਿ ਦਿੱਤੀ ਹੈ। ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ ਹੈ? NSUI ਦਾ ਅਗਲਾ ਰੋਡ ਮੈਪ ਕੀ ਹੈ?
ਕਿ ਜਿਹੜੀ ਸਰਕਾਰ ਆਈ ਐਜੂਕੇਸ਼ਨ ਤੇ ਹੈਲਥ ਤੇ ਸੀਗੀ, ਇੰਨੇ ਵੱਡੇ ਵੱਡੇ ਇਹ ਪੋਸਟਰ ਲਾਉਂਦੇ ਸੀ ਐਜੂਕੇਸ਼ਨ ਤੇ ਹੈਲਥ ਤੇ, ਅੱਜ ਇਹਨਾਂ ਦੀ ਐਜੂਕੇਸ਼ਨ ਬਿਲਕੁਲ ਹੀ ਸੜਕ ਤੇ ਆ ਚੁੱਕੀ ਹੈ। ਥਰਡ ਈਅਰ ਵਾਲੀਆਂ ਆਪਣਾ ਸਟੂਡੈਂਟ ਹੁੰਦੇ ਨੇ, ਉਹ ਸੈਕਿੰਡ ਈਅਰ ਵਾਲੇ ਨੂੰ ਪੜ੍ਹਾਉਂਦੇ ਨੇ, ਉਹ ਫਿਰ ਉਹ ਕੀ ਆਪਣਾ ਪੜ੍ਹਾਈ ਪ੍ਰਾਪਤ ਕਰਨਗੇ? ਸਭ ਜਦ ਦਾ ਮੈਂ ਪ੍ਰਧਾਨ ਬਣਿਆ, ਮੈਂ ਤਾਂ ਕਮੀਜ਼ਾਂ ਹੀ ਨਵੀਆਂ ਲਿਆਂਦਾ ਪਿਆ, ਕਿਉਂਕਿ ਪੁਰਾਣੀ ਕਮੀਜ਼ਾਂ ਤਾਂ ਪਾੜ ਦਿੰਦੀ ਹੈ ਪੁਲਿਸ। ਮੰਨ ਲਓ ਜਿੰਨਾ ਕੁ 2 ਸਾਲ ਮੈਨੂੰ ਹੋ ਗਏ ਧਰਨੇ ਹੀ ਤੇ ਸੜਕਾਂ ਤੇ ਹੀ ਆ ਅਸੀਂ। ਜਿਹੜਾ ਇਹਨਾਂ ਨੇ ਆਪਣਾ ਇਹ ਐਸਟੀਮੇਟ ਦਿੱਤਾ ਉਹਨਾਂ ਨੂੰ ਕਾਲਜਾਂ ਨੂੰ, ਨਹੀਂ ਤਾਂ ਜੇ ਇਹਨਾਂ ਨੂੰ ਅੱਗ ਬਣਾਉਣਾ ਚਾਹੁੰਦੇ ਨੇ ਇਹ, ਫਿਰ ਉਹ ਸਾਨੂੰ ਚੰਗੀ ਤਰ੍ਹਾਂ ਬਣਾਉਣਾ ਆਉਂਦਾ, ਕਿਉਂਕਿ ਇਹ ਮੁੱਦਾ ਬਹੁਤ ਜ਼ਿਆਦਾ ਸੰਗੀਨ ਮੁੱਦਾ ਆ। ਇਹ ਜਿੱਦਾਂ ਕਾਲੇ ਕਾਨੂੰਨ ਸੀਗੇ ਖੇਤੀ ਦੇ ਵਿੱਚ, ਇੱਦਾਂ ਹੀ ਐਜੂਕੇਸ਼ਨ ਦੇ ਵਿੱਚ ਕਾਲੇ ਕਾਨੂੰਨ। ਮੇਰਾ ਕੋਈ ਫਾਦਰ MLA MP ਨਹੀਂ ਹੈਗਾ, ਮੈਂ ਸਭ ਤੋਂ ਅਖੀਰਲੀ ਕਤਾਰ ਚੋਂ ਸਭ ਤੋਂ ਮੂਹਰਲੀ ਕਤਾਰ 'ਚ ਆਇਆ।
ਨਹੀਂ, ਹੁਣ ਤੁਸੀਂ rajasthan ਗਏ ਨਹੀਂ ਸੀ, ਹਰਿਆਣੇ ਗਏ ਨਹੀਂ ਸੀ?
ਅਸੀਂ ਗਏ ਸੀਗੇ ਉਹਨਾਂ ਨੂੰ ਦੱਸਣ ਜਾਂ ਅਸੀਂ ਅਗਲੀ ਵਾਰ ਤੁਹਾਡੇ ਕਹੇ ਤੇ ਫੁੱਲ ਲੈ ਕੇ ਚੱਲ ਜੂਗੇ, ਤੁਸੀਂ ਮੁੱਖ ਮੰਤਰੀ ਤੱਕ ਫੁੱਲ ਪਹੁੰਚਾ ਦਿਓ,
ਅਸੀਂ ਤੁਹਾਡੇ ਫੁੱਲ ਵਾਲੀ ਗੱਲ ਜ਼ਰੂਰ ਪਹੁੰਚਾ ਦਾਂਗੇ।
ਤੁਹਾਡਾ ਫੁੱਲ ਪੈਰਾਂ 'ਚ ਰੌਂਦ ਦੇਣਗੇ।
ਲੋਕ ਕਹਿੰਦੇ ਨੇ ਕਿ ਸ਼ਰਟਾਂ ਤਾਂ ਹੀ ਪੜਵਾਉਂਦੇ ਹੋ ਤਾਂ ਜੋ ਅਖਬਾਰਾਂ ਦੇ ਵਿੱਚ, ਚੈਨਲਾਂ ਦੇ ਵਿੱਚ ਤੁਹਾਡੀਆਂ ਤਸਵੀਰਾਂ ਸਾਫ਼ ਹੋਣ ਤੇ ਦਿਖੇ ਕਿ ਹਾਂ ਭਾਈ ਇਹ ਲੋਕਾਂ ਦੇ ਲੀਡਰ ਹੈ।
ਸਾਡੀ ਬਰੂਹਾਂ ਦੇ ਹੱਦਾਂ ਦੇ ਵਿੱਚ ਹਰਿਆਣੇ ਦੀ ਸਰਕਾਰ ਆ ਕੇ ਗੋਲੀਆਂ ਮਾਰ ਕੇ ਸਾਡਾ ਮੁੰਡਾ ਮਾਰ ਗਈ, ਫਿਰ ਤੁਸੀਂ ਕਹਿੰਦੇ ਹੋ ਚੁੱਪ ਰਹੋ।
ਹਾਂ ਹਾਂ
ਸਾਡੇ ਤੇ ਡਾਂਗਾ ਮਾਰਦੇ ਨੇ, ਫਿਰ ਤੁਸੀਂ ਕਹਿੰਦੇ ਹੋ ਚੁੱਪ ਰਹੋ।
ਹਾਂ
ਸਭ ਕਦ ਤੱਕ ਚੁੱਪ ਰਹੀਏ? ਜਿਹੜੀ ਪਾਰਟੀ ਦੀ ਵਿਚਾਰਧਾਰਾ ਹੀ ਹੈ ਨਹੀਂ, ਜਿਹੜੀ ਪਾਰਟੀ ਯੂ ਟਰਨ ਲੈ ਕੇ ਚੱਲ ਜਾਂਦੀ ਹੈ, ਜਿਹੜੀ ਪਾਰਟੀ ਦਾ ਕੋਈ ਏਜੰਡਾ ਹੀ ਹੈ ਨਹੀਂ, ਉਸ ਪਾਰਟੀ ਦੇ ਨਾਲ ਫਿਰ ਈਸ਼ਰ ਵਰਗੇ ਨੌਜਵਾਨ ਨਹੀਂ।
ਹਾਂ ਹਾਂ।
ਹੁਣ ਜੇ ਤੁਸੀਂ ਅੱਜ ਇੱਥੇ ਨੌਕਰੀ ਕਰ ਰਹੇ ਹੋ, ਤੁਹਾਡੇ ਮਾਂ ਪਿਓ ਪਿੱਛੇ ਖੁਸ਼ ਨੇ। ਜੇ ਅਸੀਂ ਹੁਣ ਆਪਣਾ ਫਰਜ਼ ਨਿਭਾ ਰਹੇ ਹਾਂ, ਸਾਡੇ ਮਾਂ ਪਿਓ ਪਿੱਛੇ ਖੁਸ਼ ਨੇ। ਪਰ ਜਦੋਂ ਬੰਦਾ ਵਿਹਲਾ ਹੈ ਨਾ ਬਾਈ, ਉਹਦੀ ਮਾਂ ਰੋਂਦੀ ਹੈ ਕਿ ਬੀਅਰ ਤੋਂ ਸ਼ੁਰੂ ਹੋ ਕੇ ਚਿੱਟੇ ਤੱਕ ਜਾਂਦਾ। ਇਹੀ ਜੇ ਤੁਸੀਂ ਉਹਨਾਂ ਨੂੰ ਨੌਕਰੀਆਂ ਦੇ ਦਿਓ, ਸਭ ਉਹ ਕਦੇ ਕਿਤੇ ਨਾ ਜਾਣ।
Living India news ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਅਮਿਤ ਕੁਮਾਰ। ਪਾਰਟੀ ਭਾਵੇਂ ਕੋਈ ਸੱਤਾ ਦੇ ਵਿੱਚ ਆਪਣੀਆਂ ਮਨਮਰਜ਼ੀਆਂ ਹੈ, ਇਹਨਾਂ ਮਨਮਰਜ਼ੀਆਂ ਨੂੰ ਰੋਕਣ ਦੇ ਵਾਸਤੇ ਲੋਕਾਂ ਨੂੰ ਆਸ ਹੈ ਵਿਰੋਧੀ ਧਿਰਾਂ ਦੇ ਕੋਲੋਂ ਕਿ ਜੇ ਵਿਰੋਧੀ ਧਿਰ ਚੱਜ ਦੀ ਹੋਵੇ ਤਾਂ ਦਬਾਅ ਸਰਕਾਰ ਤੇ ਪਾਇਆ ਜਾ ਸਕਦਾ ਹੈ, ਜੇ ਮੁੱਦਿਆਂ ਦੀ ਸਮਝ ਹੋਵੇ ਤਾਂ ਸਰਕਾਰ ਨੂੰ ਵੀ ਸਮਝਾਇਆ ਜਾ ਸਕਦਾ ਹੈ, ਮਨਮਰਜ਼ੀਆਂ ਕਰਨ ਤੋਂ ਰੋਕਿਆ ਜਾ ਸਕਦਾ ਹੈ। ਇਹਨਾਂ ਦਿਨਾਂ ਦੇ ਵਿੱਚ Punjab ਸਰਕਾਰ ਦੇ ਵੱਲੋਂ ਸਰਕਾਰੀ ਕਾਲਜਾਂ ਨੂੰ ਛੇੜਨ ਦੀ ਕੋਸ਼ਿਸ਼ ਕੀਤੀ ਗਈ ਹੈ। UGC ਦੇ ਨਾਲ ਮਿਲ ਕੇ ਇੱਕ ਪਲਾਨ ਤਿਆਰ ਕੀਤਾ ਗਿਆ ਹੈ ਕਿ ਇਹਨਾਂ ਨੂੰ ਖੁਦ ਮੁਖਤਿਆਰੀ ਦੇ ਦਿੱਤੀ ਜਾਵੇ, ਜਿਸ ਤੋਂ ਬਾਅਦ ਫੀਸਾਂ ਮਰਜ਼ੀ ਦੇ ਨਾਲ ਬਦਲ ਸਕਣਗੀਆਂ, ਕੋਰਸ ਦਾ ਢਾਂਚਾ ਮਰਜ਼ੀ ਦੇ ਨਾਲ ਬਦਲਿਆ ਜਾ ਸਕੇਗਾ। ਵਿਰੋਧੀ ਧਿਰਾਂ ਕੀ ਕਰ ਰਹੀਆਂ ਨੇ? ਵਿਰੋਧੀ ਧਿਰਾਂ ਦੇ ਵਿੱਚੋਂ NSUI ਵਿਦਿਆਰਥੀ ਜਥੇਬੰਦੀ ਦੇ ਪ੍ਰਧਾਨ ਇਸ਼ਰਪ੍ਰੀਤ ਸਿੰਘ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਾਂਗੇ ਕਿ ਵਿਦਿਆਰਥੀਆਂ ਦੇ ਮੁੱਦੇ ਤੁਸੀਂ ਚੱਕਦੇ ਹੋ ਤੇ ਸਰਕਾਰ ਜਿਹੜਾ ਹੁਣ ਇੰਨਾ ਵੱਡਾ ਕਦਮ ਇੱਕ ਤਰੀਕੇ ਦੇ ਨਾਲ ਚੱਕ ਲਿਆ, ਉਸ ਨੂੰ ਰੋਕਣ ਦੇ ਲਈ ਜਾਂ ਕਦਮ ਨੂੰ ਵਾਪਸ ਫੇਰ ਤੋਂ ਕਰਵਾਉਣ ਲਈ ਕੀ ਕੁਝ ਕਰਨਗੇ? ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਈਸ਼ਰ ਜੀ, ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਧੰਨਵਾਦ ਜੀ।
ਸਰਕਾਰ ਨੇ ਤਾਂ ਹੁਣ ਆਪਣਾ ਕੰਮ ਕਰਤਾ ਜੀ, 8 ਸਰਕਾਰੀ ਕਾਲਜਾਂ ਨੂੰ ਖੁਦ ਮੁਖਤਿਆਰੀ ਦੇਣ ਦੀ ਗੱਲ ਇਹਨਾਂ ਨੇ ਕਹਿ ਦਿੱਤੀ ਹੈ।
ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ ਹੈ? NSUI ਦਾ ਅਗਲਾ ਰੋਡ ਮੈਪ ਕੀ ਹੈ?
ਦੇਖੋ ਸਾਹਿਬ, ਇਹ ਜਦੋਂ ਸਰਕਾਰ ਨੇ ਕਿਹਾ ਹੈ ਕਿ ਇਹ ਜਿਹੜੇ ਅਸੀਂ 8 ਕਾਲਜਸ ਨੇ, ਇਹ ਅਸੀਂ ਪ੍ਰਾਈਵੇਟਾਈਜੇਸ਼ਨ ਇਹਨੂੰ ਕਰ ਦੇਣਾ, ਇਹਨਾਂ ਨੇ ਵਰਡ ਵਰਤਿਆ ਆਟੋਨੋਮਸ ਕਰ ਦੇਵਾਂਗੇ। ਜਿਹੜੇ ਆਟੋਨੋਮਸ ਹੁੰਦਾ ਉਹ ਸੈਮੀ ਪ੍ਰਾਈਵੇਟਾਈਜੇਸ਼ਨ ਦੇ ਤਰ੍ਹਾਂ ਹੁੰਦੇ ਨੇ। ਬਾਹਰ ਬਿਲਡਿੰਗ ਸਰਕਾਰ ਦੀ ਰਹੂਗੀ, ਟੀਚਰ ਡੇਲੀ ਵੇਜਸ ਤੇ ਲਿਆ ਕਰਨਗੇ, ਪ੍ਰਿੰਸੀਪਲ ਤੈਅ ਕਰੂਗੀ। ਜਿਹੜੀ ਬੀਏ ਸਰਕਾਰੀ ਕਾਲਜ 10,000 ਰੁਪਏ ਦੀ ਹੁੰਦੀ ਸੀ, ਉਹੀ ਬੀਏ 20-30,000 ਰੁਪਏ ਦੀ ਹੋ ਜੂਗੀ। ਤਾਂ ਗੱਲ ਕਹਿਣ ਦਾ ਭਾਵ ਇਹ ਹੈ ਕਿ ਜਿਹੜੀ ਸਰਕਾਰ ਆਈ ਐਜੂਕੇਸ਼ਨ ਤੇ ਹੈਲਥ ਤੇ ਸੀਗੀ, ਇੰਨੇ ਵੱਡੇ ਵੱਡੇ ਇਹ ਪੋਸਟਰ ਲਾਉਂਦੇ ਸੀ ਐਜੂਕੇਸ਼ਨ ਤੇ ਹੈਲਥ ਤੇ, ਅੱਜ ਇਹਨਾਂ ਦੀ ਐਜੂਕੇਸ਼ਨ ਬਿਲਕੁਲ ਹੀ ਸੜਕ ਤੇ ਆ ਚੁੱਕੀ ਹੈ। ਇੱਕ ਗਰੀਬ ਪਰਿਵਾਰ ਦਾ ਬੱਚਾ ਜੇ ਉਹਨੇ ਇੱਕ ਬੀਏ ਕਰਨੀ ਆ, ਤੁਸੀਂ ਦੇਖੋ 40-50 ਹਜ਼ਾਰ ਰੁਪਏ ਭਰੂਗਾ ਸਮੈਸਟਰ ਦਾ, ਕਿੱਥੇ ਜਾ ਕੇ ਬੀਏ ਕਰੂਗਾ ਉਹ? ਇਸ ਲਈ ਤੁਸੀਂ ਹੁਣ ਪੁੱਛਿਆ NSUI ਕੀ ਕਰੂਗੀ। ਸਭ ਜਦ ਦਾ ਮੈਂ ਪ੍ਰਧਾਨ ਬਣਿਆ, ਮੈਂ ਤਾਂ ਕਮੀਜ਼ਾਂ ਹੀ ਨਵੀਆਂ ਲਿਆਂਦਾ ਪਿਆ, ਕਿਉਂਕਿ ਪੁਰਾਣੀ ਕਮੀਜ਼ਾਂ ਤਾਂ ਪਾੜ ਦਿੰਦੀ ਹੈ ਪੁਲਿਸ। ਮੰਨ ਲਓ ਜਿੰਨਾ ਕੁ 2 ਸਾਲ ਮੈਨੂੰ ਹੋ ਗਏ ਧਰਨੇ ਹੀ ਤੇ ਸੜਕਾਂ ਤੇ ਹੀ ਆ ਅਸੀਂ। ਇਹ ਹਿਸਾਬ ਲਾ ਲਓ ਕਿ ਮਤਲਬ ਜਦੋਂ ਵੀ ਕੋਈ ਵੀ ਮੁੱਦਾ ਹੁੰਦਾ, ਸਭ ਤੋਂ ਪਹਿਲਾਂ ਅਸੀਂ ਸੜਕ ਤੇ ਚੱਲ ਜਾਂਦੇ ਹਾਂ ਕਿ ਇਹ ਨਾ ਕਰੋ। ਪਰ ਜੋ ਹੁਣ ਇਹ ਮੁੱਦਾ ਆ, ਇਹਦੇ ਵਿੱਚ SC, OBC, schedule caste ਜਿੰਨੇ ਬੱਚੇ ਨੇ ਸਾਰਿਆਂ ਦੀ ਸਕਾਲਰਸ਼ਿਪ ਵੀ ਰੱਦ ਹੋ ਜਾਊਗੀ। ਜਿਹੜੇ ਟੀਚਰਸ ਨੇ ਹੁਣ ਪ੍ਰਾਈਵੇਟ ਕਾਲਜਾਂ 'ਚ ਦੇਖ ਲਓ, ਡੇਲੀ ਵੇਜਸ ਤੇ ਟੀਚਰਸ ਰੱਖੇ ਜਾਂਦੇ ਨੇ, ਜਾਂ ਜਿਹੜੀਆਂ ਥਰਡ ਈਅਰ ਵਾਲੀਆਂ ਆਪਣਾ ਸਟੂਡੈਂਟ ਹੁੰਦੇ ਨੇ ਉਹ ਸੈਕਿੰਡ ਈਅਰ ਵਾਲੇ ਨੂੰ ਪੜ੍ਹਾਉਂਦੇ ਨੇ, ਉਹ ਫਿਰ ਉਹ ਕੀ ਆਪਣਾ ਪੜ੍ਹਾਈ ਪ੍ਰਾਪਤ ਕਰਨਗੇ? ਤਾਂ ਇਸ ਲਈ ਹੁਣ ਤੁਹਾਡੇ ਮਾਧਿਅਮ ਰਾਹੀਂ ਅੱਜ ਅਸੀਂ ਉੱਥੇ ਇੱਕ ਚੰਗਾਰੀ ਲਾ ਕੇ ਆਏ ਹਾਂ। ਇਹ ਤਾਂ ਹੁਣ Punjab ਸਰਕਾਰ ਦੀ ਸੂਝਵਾਨ ਕਹਿ ਲਓ ਕਿ ਉਹ ਚੰਗਾਰੀ ਦੇ ਪਾਣੀ ਪਾ ਕੇ ਜਾਂ ਤਾਂ ਬੁਝਾ ਲੈਣ, ਜਾਂ ਤਾਂ ਇਹ ਜਿਹੜਾ ਉਹ ਹੈਗਾ ਇਹਨੂੰ ਪਿੱਛੇ ਕਰ ਲੈਣ ਜਿਹੜਾ ਇਹਨਾਂ ਨੇ ਆਪਣਾ ਇਹ ਐਸਟੀਮੇਟ ਦਿੱਤਾ ਉਹਨਾਂ ਨੂੰ ਕਾਲਜਾਂ ਨੂੰ। ਨਹੀਂ ਤਾਂ ਜੇ ਇਹਨਾਂ ਨੂੰ ਅੱਗ ਬਣਾਉਣਾ ਚਾਹੁੰਦੇ ਨੇ ਇਹ, ਫਿਰ ਉਹ ਸਾਨੂੰ ਚੰਗੀ ਤਰ੍ਹਾਂ ਬਣਾਉਣਾ ਆਉਂਦਾ, ਕਿਉਂਕਿ ਇਹ ਮੁੱਦਾ ਬਹੁਤ ਜ਼ਿਆਦਾ ਸੰਗੀਨ ਮੁੱਦਾ ਆ। ਇਹ ਜਿੱਦਾਂ ਕਾਲੇ ਕਾਨੂੰਨ ਸੀਗੇ ਖੇਤੀ ਦੇ ਵਿੱਚ, ਇਦਾਂ ਹੀ ਐਜੂਕੇਸ਼ਨ ਦੇ ਵਿੱਚ ਕਾਲੇ ਕਾਨੂੰਨ।
ਤੁਸੀਂ ਸ਼ਰਟਾਂ ਨਵੀਆਂ ਦੀ ਗੱਲ ਕੀਤੀ ਹੈਗੀ ਹੈ, ਲੋਕ ਕਹਿੰਦੇ ਨੇ ਕਿ ਸ਼ਰਟਾਂ ਤਾਂ ਹੀ ਪੜਵਾਉਂਦੇ ਹੋ ਤਾਂ ਜੋ ਅਖਬਾਰਾਂ ਦੇ ਵਿੱਚ, ਚੈਨਲਾਂ ਦੇ ਵਿੱਚ ਤੁਹਾਡੀਆਂ ਤਸਵੀਰਾਂ ਸਾਫ਼ ਹੋਣ ਤੇ ਦਿਖੇ ਕਿ ਹਾਂ ਭਾਈ ਇਹ ਲੋਕਾਂ ਦੇ ਲੀਡਰ ਆ।
ਬਹੁਤ ਸੋਹਣੀ ਗੱਲ ਕਰੀ। ਹੁਣ ਮੈਂ ਬਾਹਰ ਜਾ ਕੇ ਮੈਂ ਆਪਣੇ ਨਿੱਜੀ ਕਾਰਨਾਂ ਕਰਕੇ ਜੇ ਆਪਣੀ ਕਮੀਜ਼ ਪਾੜ ਕੇ ਖੜਾ ਹੋ ਜਾਵਾਂ, ਮੈਨੂੰ ਤਾਂ ਮੂਰਖ ਹੀ ਕਹਿਣਗੇ ਲੋਕ। ਗੱਲ ਸਹੀ ਕਿ ਗਲਤ ਆ?
ਜਾਣ ਤੌਰ ਤੇ ਅਗਰੈਸਿਵ ਹੋ ਜਾਂਦੇ ਹੋ ਤਾਂ।
ਅਗਰੈਸਿਵ ਤਾਂ ਹੀ ਹੁੰਨੇ ਜੇ ਪਿੱਛੇ ਇੰਨਾ ਇਕੱਠ ਹੁੰਦਾ, ਤਾਂ ਹੀ ਹੁੰਨੇ ਜੇ ਸਾਡੇ ਨਾਲ ਧੱਕਾ ਹੁੰਦਾ, ਤਾਂ ਹੀ ਹੁੰਨੇ ਜੇ ਉਹਨਾਂ ਦਾ ਰੋਜੀ ਰੋਟੀ ਤੁਸੀਂ ਛੀਨ ਰਹੇ ਹੋ ਨੌਜਵਾਨਾਂ ਦੀ। ਹੁਣ ਆ ਤਰੁਣ ਦਾ ਸੀਗਾ, ਹੁਣ ਇਹ ਤੇ ਦੇਖੋ ਅਗਰੈਸਿਵ ਹੋ ਕੇ ਉਹਨੂੰ ਵਿਚਾਰ ਨੂੰ ਨੌਕਰੀ ਦਵਾਤੀ, ਜਾਂ ਫਿਰ ਹੋਰ ਇਹੋ ਜਿਹੇ ਕਈ ਮੁੱਦੇ ਸੀਗੇ Punjab ਦੀ ਜਥੇਬੰਦੀਆਂ ਦੇ ਸਾਰੀਆਂ ਇਕੱਠੀਆਂ ਹੋ ਕੇ, ਤਾਂ ਹੀ ਅਸੀਂ ਜ਼ਿਆਦਾ ਅਗਰੈਸਿਵ ਹਾਂ ਕਿ ਭਾਈ ਸਾਹਿਬ ਅਸੀਂ ਇਹਨਾਂ ਨੂੰ ਹੱਕ ਦਵਾ ਸਕਦੇ। ਜੇ ਮੈਂ ਆਪਣੇ ਨਿੱਜੀ ਕਾਰਨਾਂ ਕਰਕੇ ਆਪਣੀ ਕਮੀਜ਼ ਦਾ ਬਟਨ ਵੀ ਬਾਹਰ ਪਾੜ ਦਵਾਂ, ਲੋਕਾਂ ਦਾ ਮੈਨੂੰ ਮੂਰਖ ਹੀ ਕਹਿਣਾ। ਕਹਿਣ ਦਾ ਭਾਵ ਆ ਬਾਈ ਜੀ, ਜਦੋਂ ਤੁਸੀਂ ਮੁੱਦਾ ਕੋਈ ਚੱਕਣਾ ਆ ਵਿਦਿਆਰਥੀ ਜੀਵਨ ਦੇ ਵਿੱਚ ਜਾਂ ਫਿਰ ਤੁਸੀਂ ਨੌਜਵਾਨਾਂ ਦਾ ਕੋਈ ਮੁੱਦਾ ਚੱਕਣਾ, ਤੁਹਾਨੂੰ ਅਗਰੈਸਿਵ ਹੋਣਾ ਹੀ ਪੈਣਾ ਜਾਂ ਤੁਹਾਡੇ ਤੇ ਦਬਾਅ ਬਣਾਉਂਦੇ ਨੇ।
ਕਹਿੰਦੇ ਪਰ ਤੁਹਾਡਾ ਅਗਰੈਸਿਵਨੈਸ ਜਿਹੜਾ ਹੁੰਦਾ ਸਿਆਸੀ ਹੁੰਦਾ। ਹੁਣ ਪਿਛਲੇ ਸਮੇਂ ਦੇ ਵਿੱਚ ਹਰਿਆਣੇ ਦੇ ਵਿੱਚ ਤੁਹਾਡੀਆਂ ਰੈਲੀਆਂ ਰਹੀਆਂ, ਜਿੱਥੇ ਇਲੈਕਸ਼ਨਾਂ ਹੁੰਦੀਆਂ ਉੱਥੇ ਤੁਹਾਡੇ ਗੇੜੇ ਹੁੰਦੇ ਆ। ਯੂਨੀਵਰਸਿਟੀ ਦੇ ਵਿੱਚ ਜਿਹੜੇ ਜਵਾਕਾਂ ਦੇ ਮਸਲੇ ਹੁੰਦੇ ਆ, ਭਾਵੇਂ ਰੋਟੀ ਮਹਿੰਗੀ ਨੂੰ ਲੈ ਕੇ ਹੋਵੇ, ਮੈਸ ਦੇ ਮਸਲੇ ਹੋਣ, ਹੋਸਟਲਾਂ ਦੇ ਮਸਲੇ ਹੋਣ, ਕਹਿੰਦੇ ਉੱਥੇ ਨਜ਼ਰ ਨਹੀਂ ਆਉਂਦੇ, ਰੈਲੀਆਂ ਦੇ ਵਿੱਚ, ਪੋਲੀਟੀਕਲ ਰੈਲੀਆਂ ਦੇ ਵਿੱਚ ਭੀੜ ਇਕੱਠੀ ਕਰਨ ਦੇ ਵਿੱਚ ਨਜ਼ਰ ਆਉਂਦੇ ਆ ਇਸ਼ਰਪ੍ਰੀਤ।
ਨਹੀਂ, ਇਹ ਪੋਲੀਟੀਕਲ ਰੈਲੀ ਤਾਂ ਅੱਜ ਤੱਕ ਮੈਂ, ਤੁਸੀਂ ਇਹ ਹਿਸਾਬ ਲਾ ਲਓ ਕਿ ਜੇ ਕੋਈ ਵੀ ਪੋਲੀਟੀਕਲ ਜਦੋਂ ਕੰਮ ਆਉਂਦਾ ਨਾ ਕੋਈ, ਕਿ ਬਾਈ ਮੈਂ ਇੱਕ ਬਹੁਤ, ਮੇਰਾ ਕੋਈ ਫਾਦਰ MLA MP ਨਹੀਂ ਹੈਗਾ, ਮੈਂ ਸਭ ਤੋਂ ਅਖੀਰਲੀ ਕਤਾਰ ਚੋਂ ਸਭ ਤੋਂ ਮੂਹਰਲੀ ਕਤਾਰ ਚ ਆਇਆ, ਮੈਨੂੰ ਉਹ ਰਾਸਤਾ ਪਤਾ। ਅਸੀਂ ਵੀ ਜਦੋਂ ਕੋਈ ਵੱਡੇ MLA ਮੰਤਰੀ ਦੀ ਪੋਲੀਟੀਕਲ ਰੈਲੀ ਜਾਂਦੇ ਸੀਗੇ ਨਾ, ਸਾਡੀ ਮਾਂ ਪੁੱਛਦੀ ਹੁੰਦੀ ਸੀ ਕੀ ਸਿੱਖ ਕੇ ਆਏ ਹੋ।
ਹੁਣ ਤੁਸੀਂ rajasthan ਗਏ ਨਹੀਂ ਸੀ, ਹਰਿਆਣੇ ਗਏ ਨਹੀਂ ਸੀ?
ਨਹੀਂ, ਅਸੀਂ ਗਏ ਸੀਗੇ ਉਹਨਾਂ ਨੂੰ ਦੱਸਣ, ਅਸੀਂ ਉਹਨਾਂ ਨੂੰ ਦੱਸਣ ਗਏ ਸੀ ਜਿਹੜੀ bjp ਦੀ ਸਰਕਾਰ ਹੈ, ਕਾਲੇ ਕਾਨੂੰਨ ਆ ਰਹੇ ਨੇ, ਜਿਹੜੀ bjp ਦੀ ਸਰਕਾਰ ਹੈ ਤੁਹਾਨੂੰ ਦਬਾਊਗੀ। ਹੁਣ ਸਾਨੂੰ ਕੀ ਪਤਾ ਸੀ ਸਾਡੇ ਪਿੱਛੇ ਘਰ 'ਚ ਹੀ ਡਾਕਾ ਪੈ ਜਾਣਾ। ਆਮ ਆਦਮੀ ਪਾਰਟੀ ਦੀ ਸਰਕਾਰ ਹੁਣ ਆ ਜਿਹੜੀ ਪ੍ਰਾਈਵੇਟਾਈਜੇਸ਼ਨ ਕਰਨ ਲੱਗੀ ਹੈ, ਹੁਣ ਅਸੀਂ ਘਰੇ ਬਹਿ ਜਾਈਏ, ਤੁਸੀਂ ਦੱਸੋ, ਜਾਂ ਅਸੀਂ ਅਗਲੀ ਵਾਰ ਤੁਹਾਡੇ ਕਹੇ ਤੇ ਫੁੱਲ ਲੈ ਕੇ ਚੱਲ ਜੂਗੇ? ਅਸੀਂ ਅੱਜ ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ।
ਫੁੱਲ ਵਾਲਾ ਤਰੀਕਾ ਵੀ ਵਧੀਆ ਕਿ ਤਰੀਕੇ ਨਾਲ ਜਾਓ, ਸੰਵਾਦ ਕਰੋ, ਸਮਾਂ ਮੰਗੋ ਤੇ ਕਹੋ ਕਿ ਅਸੀਂ ਤਾਂ ਤੁਹਾਡੇ ਕੋਲ ਬੜੇ ਮਾਨ ਸਨਮਾਨ ਨਾਲ ਆਏ ਆ, ਫੋਰਸ ਹੀ ਲਵਾਉਣ ਦੀ ਤੁਹਾਨੂੰ ਕੋਸ਼ਿਸ਼ ਨਹੀਂ ਪਈਗੀ।
ਤੁਸੀਂ ਸਾਨੂੰ ਮੁੱਖ ਮੰਤਰੀ ਸਾਹਿਬ ਦਾ ਟਾਈਮ ਲੈ ਦਿਓ, ਮੈਂ ਤੁਹਾਨੂੰ ਹੀ ਫੁੱਲ ਦੇ ਦੇਣਾ, ਤੁਸੀਂ ਅੱਗੇ ਪਹੁੰਚਾ ਦਿਓ।
ਤੁਸੀਂ ਵਿਦਿਆਰਥੀ ਜਥੇਬੰਦੀ ਹੋ, ਤੁਹਾਨੂੰ ਟਾਈਮ ਦੇ ਦੇਣਗੇ।
ਤੁਸੀਂ ਪੱਤਰਕਾਰ ਹੋ, ਤੁਹਾਨੂੰ ਮੈਂ ਫੁੱਲ ਦੇ ਦੇਣਾ, ਪਰ ਸਵਾਲ ਤਾਂ ਤੁਸੀਂ ਪੁੱਛ ਰਹੇ ਹੋ, ਤੁਸੀਂ ਅੱਗੇ ਫੁੱਲ ਪਹੁੰਚਾ ਦੋਗੇ? ਤੁਸੀਂ ਦੱਸ ਦਿਓ, ਅਸੀਂ ਤੁਹਾਨੂੰ ਫੁੱਲ ਦਿੰਨੇ ਆ ਜਿੱਥੇ ਲੈ ਤੁਹਾਡੇ ਸਾਰੇ ਤੁਹਾਡੇ ਦਫ਼ਤਰ 'ਚ ਹੀ ਬੈਠਾ, ਤੁਹਾਨੂੰ ਮੈਂ ਫੁੱਲ ਦੇ ਜਾਂਦਾ, ਤੁਸੀਂ ਮੁੱਖ ਮੰਤਰੀ ਤੱਕ ਫੁੱਲ ਪਹੁੰਚਾ ਦਿਓ।
ਅਸੀਂ ਤੁਹਾਡੇ ਫੁੱਲ ਵਾਲੀ ਗੱਲ ਜ਼ਰੂਰ ਪਹੁੰਚਾ ਦਾਂਗੇ,
ਤੁਹਾਡਾ ਫੁੱਲ ਪੈਰਾਂ 'ਚ ਰੌਂਦ ਦੇਣਗੇ। ਕਿੰਨੇ ਵਿਦਿਆਰਥੀ ਬਾਈ ਜੀ, 40-50 ਹਜ਼ਾਰ ਵਿਦਿਆਰਥੀ ਇਸ ਗੱਲ ਦੇ ਨਾਲ ਸਿੱਧਾ ਡਾਇਰੈਕਟਲੀ ਇਨਵੋਲਵਡ ਹੋਊਗਾ ਜੇ ਉਹਨਾਂ ਦੀ SC OBC ਦੀ ਸਾਰੀ ਸਕਾਲਰਸ਼ਿਪ ਜਾਊਗੀ।
ਜਿਵੇਂ ਤੁਹਾਨੂੰ ਰੋਲਿਆ ਜਾਂਦਾ। ਹੂੰ ਹੂੰ
ਬਾਬਾ ਭੀਮ ਰਾਓ ਅੰਬੇਡਕਰ ਦੀ ਫੋਟੋ ਪਿੱਛੇ ਲਾਉਂਦੇ ਨੇ।
ਹੂੰ ਹੂੰ
ਬਾਬਾ ਸਾਹਿਬ ਨੇ ਕੀ ਕਿਹਾ ਸੀਗਾ? ਜਿਹੜੀ ਐਜੂਕੇਸ਼ਨ ਹੈ ਸਭ ਤੋਂ ਜ਼ਰੂਰੀ ਹੈ।
ਹੂੰ
ਅੱਜ ਇਹ ਐਜੂਕੇਸ਼ਨ ਹੀ ਖੋਹ ਰਹੇ ਨੇ, ਫਿਰ ਤੁਸੀਂ ਸਾਨੂੰ ਕਹਿੰਦੇ ਹੋ ਚੁੱਪ ਹੋ ਜਾਓ।
ਹੂੰ
ਫਿਰ ਸਾਡੀ ਬਰੂਹਾਂ ਦੇ ਹੱਦਾਂ ਦੇ ਵਿੱਚ ਹਰਿਆਣੇ ਦੀ ਸਰਕਾਰ ਆ ਕੇ ਗੋਲੀਆਂ ਮਾਰ ਕੇ ਸਾਡਾ ਮੁੰਡਾ ਮਾਰ ਗਈ, ਫਿਰ ਤੁਸੀਂ ਕਹਿੰਦੇ ਹੋ ਚੁੱਪ ਰਹੋ।
ਹੂੰ ਹੂੰ
ਸਾਡੇ ਤੇ ਡਾਂਗਾ ਮਾਰਦੇ ਨੇ, ਫਿਰ ਤੁਸੀਂ ਕਹਿੰਦੇ ਹੋ ਚੁੱਪ ਰਹੋ।
ਹੂੰ
ਸਭ ਕਦ ਤੱਕ ਚੁੱਪ ਰਹੀਏ? ਉਦ ਤੱਕ ਚੁੱਪ ਰਹੀਏ ਜਾਂ ਸਾਡੀ ਧੌਣ ਵੱਢ ਕੇ ਲੈ ਗਏ।
ਹੂੰ ਪਰ ਭਾਈਵਾਲੀ ਤਾਂ ਤੁਸੀਂ ਕੀਤੀ ਨਾ ਫਿਰ ਇਹਨਾਂ ਨਾਲ, ਆਮ ਆਦਮੀ ਪਾਰਟੀ ਦੇ।
ਕਿਹਨਾਂ ਨਾਲ? ਲੈ Punjab ਤੇ ਲੈ ਕੋਈ, ਮੈਨੂੰ ਤਾਂ ਰਾਹੁਲ ਗਾਂਧੀ ਸਾਹਮਣੇ ਮੈਂ ਕਹਿਤਾ ਸੀ, ਮੈਂ ਕਿਹਾ ਮੂਸੇ ਵਾਲੇ ਦੀ ਮਾਂ ਨੂੰ ਕੀ ਜਵਾਬ ਦਵਾਂਗੇ, ਜਿਨ੍ਹਾਂ ਦੇ ਘਰ ਸਾਰੀ ਅੱਧੀ congres ਜਾ ਕੇ, ਪੂਰੇ ਭਾਰਤ ਦੀ congres ਜਾ ਕੇ ਬਹਿ ਗਈ।
ਠੀਕ ਹੈ ਹੂੰ
ਕੱਲਾ ਮੈਂ ਕਿਹੇ ਜਿਹਾ ਉੱਥੇ ਨੌਜਵਾਨ ਸੀਗਾ, ਰਾਹੁਲ ਗਾਂਧੀ ਜੀ ਉੱਥੇ ਬੈਠੇ ਸੀ, ਮੈਂ ਕਿਹਾ ਸਾਹਿਬ ਅਸੀਂ ਮੂਸੇ ਵਾਲੇ ਦੀ ਮਾਂ ਨੂੰ ਕੀ ਜਵਾਬ ਦੇਵਾਂਗੇ ਜਦ ਅਸੀਂ ਇਹਨਾਂ ਨੇ ਟਾਈ ਅਪ ਕਰ ਲਿਆ।
ਹੂੰ
ਤਾਂ ਹੀ ਬਾਪੂ ਬਲਕੌਰ ਸਿੰਘ ਅੱਜ ਸਾਡੇ ਉੱਥੇ ਆਇਆ ਕਿ ਅਸੀਂ ਇਹਨਾਂ ਨਾਲ ਕੋਈ ਸਾਂਝੇਦਾਰੀ ਨਹੀਂ ਕੀਤੀ, ਤਾਂ ਹੀ ਅੱਜ ਅਸੀਂ Punjab ਦੇ ਵਿੱਚ 7 ਸੀਟਾਂ ਲਿਜਾਣ 'ਚ ਕਾਮਯਾਬ ਹੋਏ।
ਹੂੰ
ਅਸੀਂ ਇਹਨਾਂ ਦਾ ਝਾੜੂ ਖਿਲਾਰਿਆ, CYSS ਜਿੱਥੇ ਤੱਕ ਮੇਰੇ ਕੋਲ ਪਾਵਰ ਸੀਗੀ, PU ਦੇ ਵਿੱਚ ਇਹਨਾਂ ਦਾ ਝਾੜੂ ਤੀਲਾ ਤੀਲਾ ਕਰਤਾ।
ਹੂੰ ਹੂੰ
ਮੁੱਖ ਮੰਤਰੀ ਵੀ ਆ ਗਿਆ, MLA ਵੀ ਆਏ, ਇਹਨਾਂ ਦਾ ਮੰਤਰੀ ਵੀ ਉੱਥੇ ਆਏ, ਅਸੀਂ ਫੇਰ ਵੀ ਝਾੜੂ ਤੀਲਾ ਤੀਲਾ ਕਰਤਾ। ਜੇ ਸਾਡੀ ਭਾਈਬੰਦੀ ਹੁੰਦੀ, ਹੁਣ ਤੁਹਾਡੇ ਨਾਲ ਜੇ ਮੇਰੀ ਭਾਈਬੰਦੀ ਹੋਊਗੀ, ਮੈਂ ਤੁਹਾਡੇ ਨਾਲ ਬੜੇ ਉਹੀ ਫੁੱਲ ਵਾਲੀ ਗੱਲ ਹੋ ਗਈ, ਫੁੱਲ ਤਾਂ ਅਸੀਂ ਦਿੱਤਾ ਨਹੀਂ, ਅਸੀਂ ਇਹਨਾਂ ਦਾ ਪਾਰਟੀ 'ਚ ਨਹੀਂ ਖਿਲਾਰਤਾ, ਫਿਰ ਮਤਲਬ ਭਾਈਬੰਦੀ ਤਾਂ ਹੈ ਨਹੀਂ।
ਹੂੰ
ਮੁੱਦਿਆਂ ਤੇ ਜਿਹੜੀ ਆ ਨਾ ਸਾਹਿਬ, ਸਾਡੀ ਗੱਲ ਮੁੱਦਿਆਂ ਤੱਕ ਰਹਿਣੀ ਚਾਹੀਦੀ ਹੈ।
ਕਦੇ ਵੀ ਅਸੀਂ ਨਿੱਜੀ ਤੌਰ ਤੇ ਅਟੈਕ ਨਹੀਂ ਕਦੇ ਕਿਸੇ ਨੂੰ ਕੀਤਾ।
ਪਛਤਾਵਾ ਹੈ ਭਾਈਵਾਲੀ ਕਰਕੇ delhi ਦੇ ਵਿੱਚ ਇਹਨਾਂ ਨਾਲ?
ਉਹਨਾਂ ਨੂੰ ਹੋਊਗਾ, ਮੈਨੂੰ ਕਾਹਦਾ ਪਛਤਾਵਾ?
ਹਾਈ ਕਮਾਂਡ ਹੋ ਤੁਸੀਂ ਵੀ ਉਸੇ ਅਧੀਨ ਹੀ ਹੁੰਦੇ ਹੋ, ਤੁਹਾਡੀ ਜਥੇਬੰਦੀ ਵੀ ਉਸੇ ਦੇ ਅਧੀਨ ਆਉਂਦੀ ਆ।
ਮੈਂ ਬਾਈ Punjab ਦਾ ਪ੍ਰਧਾਨ ਹੈ, Punjab ਦੇ ਵਿੱਚ NSUI CYSS ਦਾ ਮੈਨੂੰ ਇੱਕ ਲੈਵਲ ਤੇ ਦਿਖਾ ਦਿਓ, ਮੈਂ ਘਰੇ ਬਹਿ ਜਾਊਂਗਾ, ਘਰੇ ਬਹਿ ਜਾਊਂਗਾ।
ਜੇ ਕੱਲ੍ਹ ਨੂੰ ਰਾਹੁਲ ਗਾਂਧੀ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਨਾਲ ਤੁਰਨਾ ਪੈਣਾ, ਤੁਸੀਂ ਘਰੇ ਬਹਿ ਜਾਓਗੇ, ਵਿਰੋਧ ਕਰੋਗੇ?
ਵਿਰੋਧ ਕੀ, ਘਰੇ ਬਹਿ ਜਾਊਂਗਾ, ਆਪਣੇ ਆਪ ਕਰੀ ਜਾਣ ਜਿਹਨੂੰ ਕਰਨਾ। ਆਪਾਂ ਬਾਈ ਸਾਡੇ ਅਸੂਲ ਪੱਥਰ ਤੇ ਲੀਕ ਆ।
ਹੂੰ
ਮੇਰੀ ਮਾਂ ਨੇ ਇੱਕ ਗੱਲ ਸਿਖਾਈ ਆ ਕਿ ਭਾਈ ਜ਼ਮੀਰ ਤੋਂ ਇੱਧਰ ਉੱਧਰ ਨਹੀਂ ਹੈ।
ਹੂੰ
ਜਿਹੜੀ ਪਾਰਟੀ ਦੀ ਵਿਚਾਰਧਾਰਾ ਹੀ ਹੈ ਨਹੀਂ, ਜਿਹੜੀ ਪਾਰਟੀ ਯੂ ਟਰਨ ਲੈ ਕੇ ਚੱਲ ਜਾਂਦੀ ਹੈ, ਜਿਹੜੀ ਪਾਰਟੀ ਦਾ ਕੋਈ ਏਜੰਡਾ ਹੀ ਹੈ ਨਹੀਂ, ਉਸ ਪਾਰਟੀ ਦੇ ਨਾਲ ਫਿਰ ਈਸ਼ਰ ਵਰਗੇ ਨੌਜਵਾਨ ਨਹੀਂ ਤੁਰ ਸਕਦੇ।
ਹੂੰ ਹੂੰ ਰਾਜਾ ਵੜਿੰਗ ਨਾਲ ਗੱਲਬਾਤ ਹੁੰਦੀ ਹੈ ਤੁਹਾਡੀ?
ਹਾਂ ਬਾਈ, ਕਿਉਂ ਨਹੀਂ ਸੁਣਨਗੇ?
ਸੁਣਦੇ ਨੇ ਤੁਹਾਡੇ? ਇਹ ਗੱਲਾਂ ਕੀਤੀਆਂ ਉਹਨਾਂ ਨਾਲ ਜਦੋਂ ਸਿੱਧੂ ਮੂਸੇਵਾਲੇ ਦੇ ਤੁਸੀਂ ਰਾਹੁਲ ਗਾਂਧੀ ਦੇ ਮੂੰਹ ਤੇ ਕਿਹਾ ਸੀ, ਰਾਹੁਲ ਗਾਂਧੀ ਨਾਲ ਕੀਤੀ ਗੱਲ?
ਉਹ ਵੀ ਉੱਥੇ ਬੈਠੇ ਸੀਗੇ।
ਰਾਜਾ ਵੜਿੰਗ ਦਾ ਕੀ ਕਹਿਣਾ ਸੀ ਫਿਰ?
ਉਹ ਤਾਂ ਹੀ ਤਾਂ ਅਲਾਈਅੰਸ ਨਹੀਂ ਹੋਇਆ Punjab 'ਚ।
ਫਿਰ delhi ਦਾ ਹੋ ਗਿਆ ਨਾ, ਪਰ ਲੋਕੀ ਕਹਿੰਦੇ ਨੇ ਇਹ ਤਾਂ ਥੋੜ੍ਹਾ ਇਹਨਾਂ ਦੇ ਦੋਹਰੇ ਮਾਪਦੰਡ ਹੋ ਗਏ।
Punjab delhi ਹੁਣ ਹੋਈ ਜਾਵੇ ਬਾਈ, ਸਿਆਸਤ ਅਸੀਂ Punjab 'ਚ ਕਰਨੀ ਹੈ। ਇੱਦਾਂ ਤਾਂ delhi ਹੁਣ ਕਹਿ ਦੇਵੇਗੀ ਕਿ ਹਰਿਆਣੇ ਨੂੰ ਪਾਣੀ ਦੇ ਦਿਓ, ਲੈ ਇੱਕ ਬੂੰਦ ਵੀ ਦੇ
ਤੇ ਤੁਹਾਡੇ ਵੀ ਹਰਿਆਣੀ ਕਾਂਗਰਸ ਦੇ ਇਹੀ ਹੁੰਦੇ ਆ ਕਿ ਉਧਰੋਂ Punjab ਨੂੰ ਨਹੀਂ ਦੇਣਾਗਾ, Punjab ਵਾਲੇ ਕਹਿੰਦੇ ਹਰਿਆਣੇ ਨੂੰ ਨਹੀਂ ਦੇਣਾਗਾ।
ਲੈ ਜਾਣ। ਫਿਰ
ਉਹੀ ਹੈ ਨਾ, ਮੁੱਦਾ ਤਾਂ ਵਿਚਾਲੇ ਲਟਕਦਾ ਫਿਰਦਾ।
ਮੁੱਦਾ ਜੋ ਮਰਜ਼ੀ ਹੋਵੇ, ਪਹਿਲਾਂ ਘਰ ਦੀ ਜੋ ਘਰ ਦਾ ਅਸੀਂ ਦੇਖਣਾ ਨਾ ਸਾਹਿਬ। ਸਾਡੇ ਘਰ 'ਚ ਜੇ ਕੋਈ ਗਲਤ ਚੀਜ਼ ਹੈ, ਜੇ ਅਸੀਂ ਉਹਨੂੰ ਗਲਤ ਨਹੀਂ ਕਵਾਂਗੇ ਫਿਰ ਅਸੀਂ ਗਲਤ ਹਾਂ।
ਹੂੰ
ਇਹ ਗੱਲ ਮੰਨਦੇ ਹੋ? ਜੇ ਅਸੀਂ ਇੱਥੇ ਕਿਸੇ ਨਾਲ ਅਲਾਈਅੰਸ ਕਰਿਆ, ਜੇ ਆਮ ਆਦਮੀ ਪਾਰਟੀ ਕਾਂਗਰਸ ਦੇ ਨਾਲ ਅਲਾਈਅੰਸ ਕਰਿਆ, NSUI ਨੇ CYSS ਨਾਲ ਅਲਾਈਅੰਸ ਕਰਿਆ, ਉਦੋਂ ਮੈਨੂੰ ਤੁਸੀਂ ਫੜ ਲਿਓ। delhi ਦੇ ਵਿੱਚ ਹੁਣ ਕੋਈ ਹੋਰ, ਹੁਣ ਮੈਂ ਤੁਹਾਨੂੰ ਕਹੀ ਜਾਵਾਂ ਕਿ ਤੁਹਾਡੇ ਪਿਛੋਕੜ ਘਰ ਦੇ ਵਿੱਚ ਇਹ ਹੁੰਦਾ, ਤੁਸੀਂ ਕਹੋਗੇ ਮੇਰਾ ਉਹ ਕੰਸਰਨ ਨਹੀਂ ਹੈਗਾ।
ਹੂੰ
ਮੇਰਾ ਕੰਸਰਨ ਤੁਸੀਂ ਤੇ ਮੈਂ ਹੋ।
ਹੂੰ ਪਰ ਟੀਚਰਾਂ ਤਾਂ ਹੁੰਦੇ ਹੀ ਨੇ ਨਾ, ਤੁਹਾਨੂੰ ਟੀਚਰਾਂ ਤਾਂ ਆਮ ਲੋਕ ਟੀਚਰਾਂ ਕਰਦੇ ਨੇ ਕਿ ਯਾਰ delhi ਦੇ ਵਿੱਚ ਕੁਝ ਹੋਰ ਆ, Punjab ਦੇ ਵਿੱਚ ਕੁਝ ਹੋਰ ਨੇ।
ਮੈਂ Punjab ਦਾ ਪ੍ਰਧਾਨ। ਟੀਚਰਾਂ ਇੱਕ ਬੰਦੇ ਨੇ ਮੈਨੂੰ ਟੀਚਰ ਨਹੀਂ ਕਰੀ ਪਈ।
ਬੜੇ ਫਿਰ ਤੁਹਾਡੇ ਜੀ ਹਜ਼ੂਰੀ ਵਾਲੇ ਲੋਕ ਹੋਣਗੇ ਤੁਹਾਡੇ ਆਹਮਣੇ ਸਾਹਮਣੇ।
ਤੁਸੀਂ ਟੀਚਰ ਕਰੋ, ਮੈਂ ਤੁਹਾਨੂੰ ਜਵਾਬ ਦਿੰਦਾ।
ਮੈਂ ਤੁਹਾਨੂੰ ਕਹੀ ਜਾਂਦਾ delhi ਹੁਣ ਲੋਕ ਕਹਿੰਦੇ, ਮੈਂ ਤੁਹਾਨੂੰ ਕਹੀ ਜਾਂਦਾ delhi ਦੇ ਵਿੱਚ ਕੁਝ ਹੋਰ, Punjab 'ਚ ਕੁਝ ਹੋਰ, ਦੋਹਰੇ ਮਾਪਦੰਡ।
ਮੈਂ ਇੱਕ ਕਾਹਦਾ ਪ੍ਰਧਾਨ ਹੈ?
NSUI ਪਰ ਹੁੰਦੀ ਤਾਂ ਕਾਂਗਰਸ ਦਾ ਹੀ ਹੈ ਨਾ ਉਹ ਵਿਦਿਆਰਥੀ ਜਥੇਬੰਦੀ ਕਾਹਦਾ ਦੱਸੋ?
ਮੈਂ NSUI ਕਾਹਦਾ ਪ੍ਰਧਾਨ ਹੈ? ਕਾਹਦਾ? Punjab ਦਾ ਨਾ।
ਪਰ Punjab ਕਾਂਗਰਸ ਵੀ ਹੈਗੀ ਕਿ ਨਹੀਂ ਹੈਗੀ?
ਇੱਕ ਮਿੰਟ, ਇੱਕ ਮਿੰਟ। Punjab ਕਾਂਗਰਸ NSUI, ਮੈਂ Punjab ਦਾ ਪ੍ਰਧਾਨ ਹਾਂ। Punjab ਨੇ ਆਪ ਪਾਰਟੀ ਦੇ ਨਾਲ ਅਲਾਈਅੰਸ ਕਰਿਆ Punjab 'ਚ, ਇੱਥੇ ਗੱਲ ਮੁੱਕ ਗਈ।
ਨਹੀਂ ਕਰਿਆ, ਪਰ delhi ਤਾਂ ਕਰਿਆ ਨਾ।
ਮੈਂ delhi ਦਾ ਪ੍ਰਧਾਨ ਹੈ, ਮੈਂ delhi ਦਾ ਪ੍ਰਧਾਨ।
ਪਰ ਤੁਹਾਡੀ ਪਾਰਟੀ ਤਾਂ ਹੈਗੀ ਹੈ ਨਾ, ਜਾਂ ਕਹਿ ਦੋ ਕਿ Punjab ਵੱਖਰੀ ਹੈਗੀ ਹੈ, Punjab ਕਾਂਗਰਸ ਵੱਖਰੀ ਹੈਗੀ ਹੈ, ਨੈਸ਼ਨਲ ਕਾਂਗਰਸ ਵੱਖਰੀ ਹੈਗੀ ਹੈ।
Punjab ਇੱਕ ਇਮੋਸ਼ਨਲ ਸਟੇਟ ਆ। Punjab ਕਾਂਗਰਸ ਹਮੇਸ਼ਾ ਵੱਖਰੀ ਚੱਲੀ ਆ। Punjab ਕਾਂਗਰਸ ਕਦੇ ਵੀ delhi ਤੋਂ ਨਹੀਂ ਚੱਲ ਸਕਦੀ। Punjab ਇੱਕ ਇਮੋਸ਼ਨਲ ਸਟੇਟ ਆ, ਜਿਹਨੂੰ ਬੰਦਾ Punjab ਨੂੰ delhi ਤੋਂ ਚਲਾਉਣਾ ਚਾਹੂਗਾ, ਆਮ ਆਦਮੀ ਪਾਰਟੀ ਨੇ delhi ਤੋਂ ਚਲਾਉਣਾ ਚਾਹਿਆ, ਸਾਡੇ ਮੁੱਖ ਮੰਤਰੀ ਨੂੰ ਬਾਹਰ ਹੀ ਚਲਮਕਾਤਾ।
ਤੁਹਾਡੇ ਕੈਪਟਨ ਸਾਹਿਬ ਚਲਾਉਂਦੇ ਰਹੇ ਸੀ,
ਅੱਜ ਲੋਕ ਚਾਹੀਦਾ ਉਹ ਫਿਰ ਕਿੱਦਾਂ?
ਕੈਪਟਨ ਸਾਹਿਬ ਜਦੋਂ ਹੁੰਦੇ ਸੀ ਉਦੋਂ ਚਲਾਉਂਦੇ ਰਹੇ ਸੀ।
ਅੱਜ ਕੈਪਟਨ ਸਾਹਿਬ ਕਿੱਥੇ ਨੇ?
ਕੈਪਟਨ ਸਾਹਿਬ ਚਲੋ bjp ਚਲੇ ਗਏ, ਪਰ ਤੁਹਾਡੇ ਮੁੱਖ ਮੰਤਰੀ ਰਹੇ ਨੇ।
ਕੈਪਟਨ ਸਾਹਿਬ ਕਿੱਥੇ ਚਲੇ ਗਏ?
ਉਹ ਤਾਂ bjp ਚਲੇ ਗਏ, ਤਾਂ ਤੁਹਾਡੇ ਮੁੱਖ ਮੰਤਰੀ ਰਹੇ ਨੇ।
ਫਿਰ ਜਿਹੜਾ ਚਲਾ ਗਿਆ ਉਹਦੀ ਗੱਲ ਕਾਹਨੂੰ ਕਰਦੇ?
ਪਰ delhi ਦਰਬਾਰ ਤਾਂ ਤੁਹਾਡੀ ਵੀ ਚੱਲਦੀ ਆਈ ਹੈ ਨਾ।
ਸਾਡਾ ਬਾਈ ਮੇਰਾ ਏਜੰਡਾ, ਮੇਰਾ ਹਾਈ ਕਮਾਨ,
ਹਾਈ ਕਮਾਂਡ ਨੂੰ ਜਵਾਬ ਤਾਂ ਤੁਸੀਂ ਦਿੰਦੇ ਹੋਵੋਗੇ। ਹਾਈ ਕਮਾਂਡ ਤਾਂ ਇਹਦੇ ਵਿੱਚ ਇੰਟਰਫੇਅਰ ਕਰਦੀ ਹੈ ਕਿ ਮੁੱਖ ਮੰਤਰੀ ਚਿਹਰਾ ਕੌਣ ਹੋਊਗਾ।
ਨਵਜੋਤ ਸਿੱਧੂ, ਪ੍ਰਤਾਪ ਬਾਜਵਾ, ਰਾਜਾ ਵੜਿੰਗ ਵਰਗੇ ਜ਼ੋਰ ਲਾਉਂਦੇ ਰਹਿ ਗਏ।
ਤੁਸੀਂ ਮੈਨੂੰ ਮੁੱਖ ਮੰਤਰੀ ਬਣਾਉਣਾ?
ਮੈਂ ਤੁਹਾਡੇ ਨਾਲ ਗੱਲ ਕਰ ਰਿਹਾ।
ਮੇਰਾ ਹਾਈ ਕਮਾਨ ਮੇਰਾ ਅਕਾਲ ਪੁਰਖ ਵਾਹਿਗੁਰੂ, ਮੇਰੇ ਹਾਈ ਕਮਾਨ Punjab ਦੇ ਉਹ ਵਿਦਿਆਰਥੀ ਨੇ।
ਹੂੰ ਹੂੰ
ਜੇ ਤੁਸੀਂ ਮੈਨੂੰ ਮੁੱਖ ਮੰਤਰੀ ਬਣਾਉਣਾ delhi, ਤੁਸੀਂ ਕਹਿ ਦਿਓ ਕਿ ਭਾਈ ਆਹ ਮੁੰਡੇ ਨੂੰ ਮੁੱਖ ਮੰਤਰੀ ਬਣਾਉਣਾ।
ਹੂੰ ਲੋਕਾਂ ਨੇ ਬਣਾਉਣਾ, ਮੈਂ ਐਸੀ ਤਾਂ ਕਿਉਂ ਬਣਾਉਣਾ ਤੁਹਾਨੂੰ?
ਫਿਰ ਕਿਹਨੇ ਬਣਾਉਣਾ?
ਲੋਕਾਂ ਨੇ ਬਣਾਉਣਾ।
ਕਿਹੜੇ ਲੋਕਾਂ ਨੇ?
ਪਰ ਲੋਕ ਤਾਂ ਦੇਖਦੇ ਨੇ ਨਾ, ਪਰ ਲੋਕ ਤਾਂ ਦੇਖਦੇ ਨੇ ਨਾ, ਸੁਣੀ ਕਿਹਦੀ ਜਾਂਦੀ ਹੈ?
ਕਿਹੜੇ, ਇੱਕ ਮਿੰਟ, ਕਿਹੜੇ ਲੋਕਾਂ ਨੇ?
Punjab ਦੇ ਲੋਕਾਂ ਨੇ ਬਣਾਉਣਾ।
ਆਪਾਂ ਫਿਰ Punjab ਦੀ ਗੱਲ ਕਰੀਏ,
ਉਹ ਲੋਕ ਦੇਖਦੇ ਨੇ ਨਾ, delhi 'ਚ ਕੁਝ ਹੋਰ, Punjab 'ਚ ਕੁਝ ਹੋਰ।
ਲੋਕ ਤਾਂ ਹੀ ਤਾਂ Punjab 'ਚ 7 ਸੀਟਾਂ ਜਿਤਾਈਆਂ।
ਹੂੰ ਹੂੰ ਪਰ ਵਿਧਾਨ ਸਭਾ ਦੇ ਵਿੱਚ ਦੇਖੋ ਤੁਹਾਡਾ ਕੀ ਹਾਲ ਹੋਇਆ, 18 ਤੇ ਆ ਗਏ।
ਸਾਡੀ ਲੜਾਈ ਕਿਹਦੇ ਨਾਲ ਸੀਗੀ? ਆਮ ਪਾਰਟੀ ਨਾਲ ਸੀਗੀ। ਇਲੈਕਸ਼ਨ 27 ਚ ਨੇ ਬਾਈ,
8 22 ਦੀ ਇਲੈਕਸ਼ਨ ਦੀ ਗੱਲ ਕਰ ਰਿਹਾ ਮੈਂ।
22 ਚ ਤਾਂ ਉਹ ਤਾਂ ਸਾਰਿਆਂ ਨੇ ਬਦਲਾਵ ਦੇਖੇ।
ਸੱਤਾ ਤੋਂ ਸਿੱਧਾ ਤੁਸੀਂ ਵਿਰੋਧੀ ਧਿਰ 'ਚ, ਉਹ ਵੀ ਸਿਰਫ 18 ਪਾਰਟੀਆਂ ਨਾਲ।
ਤੁਸੀਂ ਬਾਈ ਇੰਨਾ
ਪਰ ਕੀਤੇ ਕਰਮ ਤਾਂ ਅੱਗੇ ਆਈ ਜਾਂਦੇ ਨੇ ਸ਼ਰਜੀ, ਕੀਤੇ ਕਰਮ ਤਾਂ ਅੱਗੇ ਆਈ ਜਾਂਦੇ ਨੇ।
ਸੁਣੋ, ਹੁਣ ਮੈਂ ਤੁਹਾਨੂੰ ਦੱਸਾਂ, ਇੱਕ ਮਿੰਟ, ਇੱਕ ਮਿੰਟ। ਚੱਕਰ ਇਹ ਹੈ ਬਾਈ, ਜਦੋਂ ਹੁਣ ਸਾਡੀ 60 ਸੀਟਾਂ ਆਈਆਂ ਨੇ, ਲੋਕ ਇਹ ਕਹਿੰਦੇ ਸੀ ਬਦਲਾਵ ਦੇ ਵਿੱਚ ਅਸੀਂ ਬੁਰੀ ਤਰ੍ਹਾਂ ਫੇਲ ਹੋਏ 22 ਚ, ਇਹਨਾਂ ਦੀ 92 ਸੀਟਾਂ ਸੀਗੀਆਂ, ਹੁਣ 7 ਤੋਂ 3 ਹੋਏ ਨਾ। ਇਹ ਆਉਣ ਵਾਲੇ ਇਲੈਕਸ਼ਨ ਨੇ 27 ਦੇ ਵਿੱਚ, 27 ਦੇ ਵਿੱਚ ਪਤਾ ਲੱਗ ਜਾਊਗਾ ਕਿ ਕਿਹਦੇ ਨਾਲ ਕੀ ਹੁੰਦਾ। 27 ਦੇ ਵਿੱਚ ਲੋਕਾਂ ਨੇ ਦੱਸਣਾ ਸਾਹਿਬ ਕਿ ਸਾਡੇ ਨਾਲ ਹੈਗੇ ਕਿ ਨਹੀਂ ਹੈਗੇ।
ਰਾਜਾ ਵੜਿੰਗ ਨਾਲ ਗੱਲ ਹੋਈ ਜੇ ਇਹ ਜਿਹੜਾ ਇਹ ਫਰਮਾਨ ਸਰਕਾਰੀ ਕਾਲਜਾਂ ਵਾਲਾ ਆਇਆ, ਰਾਜਾ ਵੜਿੰਗ ਨਾਲ ਗੱਲ ਹੋਈ ਕਿ Punjab ਦੇ ਵਿੱਚ ਆਪਾਂ ਕਿਸ ਤਰੀਕੇ ਨਾਲ ਸੰਘਰਸ਼ ਵਿੱਢਣਾ ਹੈਗਾ, ਕਿ ਸਿਰਫ ਮੈਮੋਰੈਂਡਮ ਦੇਣ ਤੇ ਹੀ ਗੱਲ ਖਤਮ ਹੋ ਗਈ?
ਅਸੀਂ ਸਾਡੀ ਜਥੇਬੰਦੀ ਆਪਣੇ ਆਪ ਦੇ ਵਿੱਚ ਹੀ ਇੰਨੀ ਸ਼ਮਸ਼ਕਤ ਆ ਕਿ ਮੈਂ ਸੂਬੇ ਦਾ ਪ੍ਰਧਾਨ ਹੋਣ ਕਾਰਨ ਮੈਂ ਸੜਕਾਂ ਦੇ ਉੱਤੇ ਪੂਰੇ ਪੁਤਲੇ ਫਕਾ ਸਕਦਾ ਪੂਰੇ Punjab 'ਚ। ਸਪੋਰਟ ਉਹ ਕਰਦੇ ਨੇ, ਕਰਦੇ ਰਵਾਂਗੇ, ਪਰ ਸਾਡੀ ਜਥੇਬੰਦੀ, ਜੇ ਮੈਂ ਸੂਬਾ ਪ੍ਰਧਾਨ ਹਾਂ ਤਾਂ ਮੈਂ ਇੰਨਾ ਸ਼ਮਸ਼ਕਤ ਹਾਂ ਕਿ ਮੈਨੂੰ ਕਿਸੇ ਦੀ ਲੋੜ ਨਹੀਂ, ਮੈਂ ਆਪਣੇ ਆਪ ਮੁੱਦੇ ਆਪਣੇ ਆਪ ਚੱਕ।
ਇੰਤਜ਼ਾਰ ਕਦੋਂ ਤੱਕ ਕਰੋਗੇ? ਕੀ ਕਿਸ ਚੀਜ਼ ਦਾ ਇੰਤਜ਼ਾਰ ਕਰ ਰਹੇ ਹੋ ਵੱਡਾ ਐਲਾਨ ਦੇਣ ਵਾਸਤੇ
10 30/8/2024 ਉਹਦੇ ਵਿੱਚ ਉਹ ਆ ਇੱਕ ਡੇਟ ਦਿੱਤੀ ਗਈ ਆ 10 ਦਿਨਾਂ, ਨਾ ਨਾ ਇਹਨਾਂ ਦੇ ਜਿਹੜਾ ਸਰਕਾਰ ਵੱਲੋਂ ਆਇਆ ਨੋਟਿਸ ਦੇ ਵਿੱਚ 10 ਦਿਨਾਂ ਦਾ ਉਹ ਦਿੱਤਾ ਸਮਾਂ, 10 ਦਿਨਾਂ ਬਾਅਦ ਨਹੀਂ ਕੁਝ ਹੁੰਦਾ ਫਿਰ।
ਮੈਮੋਰੈਂਡਮ ਦੇ ਵਿੱਚ? ਜਦੋਂ ਇੱਕ ਵਾਰ ਉੱਥੇ ਫਿਰ ਹਰਾ ਪੈਨ ਚੱਲ ਹੀ ਗਿਆ, ਮੋਹਰ ਲੱਗ ਹੀ ਜਾਣੀ ਆ, ਫਿਰ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਫਿਰ ਸਰਕਾਰ ਕਹਿਣਾ ਜੇ ਅਸੀਂ ਵਾਪਸ ਆ ਗਏ ਫਿਰ ਸਾਡੀ ਕੀ ਰਹਿ ਜਾਣੀ ਆ। ਹੁਣ ਸਮਾਂ ਨਾ ਸਰਕਾਰ ਨੂੰ ਕੱਚੇ ਪੈਰੀਂ ਤੇ ਵਾਪਸ ਮੋੜੋ।
ਤੁਹਾਡੀ ਗੱਲ ਇੱਕਦਮ ਸਹੀ ਹੈ। ਤੁਹਾਡਾ ਜਿਹੜਾ ਹਰਾ ਪੈਨ ਸੈਂਟਰ ਦਾ ਜ਼ਿਆਦਾ ਸਟਰੋਂਗ ਹੁੰਦਾ, ਸਟੇਟ ਦਾ ਸਟਰੋਂਗ ਹੁੰਦਾ। ਅਸੀਂ ਤਾਂ ਮੋਦੀ ਝੁਕਾ ਲਿਆ।
ਕਿਵੇਂ ਝੁਕਾਇਆ? ਕਿਵੇਂ ਝੁਕਾਇਆ?
ਕਿਉਂ ਆ ਕਿਸਾਨੀ ਅੰਦੋਲਨ ਤੁਸੀਂ ਅਸੀਂ ਕੌਣ ਆ?
ਕਿਸਾਨਾਂ ਨੇ ਝੁਕਾਇਆ। ਤੁਸੀਂ ਕੌਣ ਹੋ ਦੱਸੋ? ਤੁਸੀਂ ਇੱਕ ਵਿਦਿਆਰਥੀ ਜਥੇਬੰਦੀ ਦੇ ਪ੍ਰਧਾਨ ਹੋ ਫਿਲਹਾਲ, ਤੁਸੀਂ ਦੱਸੋ।
ਕੌਣ ਆ? ਮੇਰਾ ਫਾਦਰ ਕੌਣ ਆ? ਕਿਸਾਨ ਨਹੀਂ, ਤਹੀਂ ਤਾਂ ਕਹਿਣਾ ਅਸੀਂ ਝੁਕਾਇਆ।
ਕਿਸਾਨਾਂ ਨੇ ਝੁਕਾਇਆ।
ਅਸੀਂ ਵੀ ਤਾਂ ਕਿਸਾਨ ਦੇ ਪੁੱਤ ਆ।
ਹਾਂ ਹਾਂ, ਫਿਰ ਠੀਕ ਹੈ।
ਮੇਰਾ ਡੈਡੀ ਕਿਹੜਾ ਉੱਥੇ ਮੰਤਰੀ ਪਦ ਦੀ ਸਹੁੰ ਚੱਕ ਕੇ ਆਇਆ ਆਮ ਆਦਮੀ ਪਾਰਟੀ ਸਰਕਾਰ 'ਚ।
ਹੂੰ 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 ਹੂੰ
ਅਸੀਂ ਕਿਸਾਨ ਨਹੀਂ ਆ ਬਾਈ, ਜੱਟਾਂ ਦੇ ਪੁੱਤ ਆ, ਕਿਸਾਨ ਨਹੀਂ ਸਾਡਾ ਪਹਿਲਾ ਕਿੱਤਾ ਹੈ।
ਹੂੰ
ਅਸੀਂ ਪੂਰੇ Punjab ਨੇ ਮੋਦੀ ਨੂੰ ਝੁਕਾਇਆ।
ਹੂੰ ਹੂੰ
ਹੁਣ ਵੀ ਪੂਰਾ Punjab, ਕੱਲੀ NSUI ਹੀ ਨਹੀਂ, ਪੂਰਾ Punjab ਸਟੇਟ ਨੂੰ ਝੁਕਾਊਗੀ ਇਸ ਮੁੱਦੇ ਤੇ, ਕਿਉਂਕਿ ਪੂਰਾ Punjab ਦੇ ਵਿੱਚ ਇਹ ਗੱਲ ਹੈਗੀ ਆ ਕਿ ਜੇ ਕੋਈ ਇਹਦੇ ਨਾਲ ਡਾਇਰੈਕਟਲੀ ਸੰਪਰਕ ਕਰੂਗਾ, 30-40 ਹਜ਼ਾਰ ਬੱਚੇ ਫਿਊਚਰ ਜ਼ੀਰੋ, ਟੀਚਰਾਂ ਦਾ ਫਿਊਚਰ ਜ਼ੀਰੋ।
ਹੂੰ ਹੂੰ ਹੂੰ
ਫਿਰ ਇਹ ਕਹਿੰਦੇ ਨਸ਼ੇ ਵੱਧ ਰਹੇ ਨੇ।
ਹੂੰ
ਸਭ ਤੁਸੀਂ ਬੱਚਿਆਂ ਨੂੰ ਦੇ ਕੀ ਰਹੇ ਹੋ?
ਹੂੰ
ਤੁਸੀਂ 12ਵੀਂ ਤੋਂ ਬਾਅਦ ਉਹਨਾਂ ਨੂੰ ਲਾਈਨ ਕਿਹੜੀ ਦੇ ਰਹੇ ਹੋ?
ਹੂੰ
ਵਿਹਲਾ, ਸਾਡੇ ਬਜ਼ੁਰਗ ਕਹਿੰਦੇ ਆ ਬਈ, ਜਿਹੜਾ ਵਿਹਲਾ ਦਿਮਾਗ ਹੁੰਦਾ ਨਾ, ਸ਼ੈਤਾਨ ਦਾ ਘਰ ਹੁੰਦਾ। ਜਦੋਂ ਬੀਏ ਨਹੀਂ ਕਰਨਗੇ, ਜਾਣਗੇ ਕਿੱਥੇ? ਤਾਂ ਕਹਿਣ ਦਾ ਭਾਵ ਇਹ ਹੈ ਕਿ ਸਾਰੇ ਮਿਲ ਕੇ ਵਿੱਚ ਤੁਸੀਂ ਵੀ ਡੈਮੋਕ੍ਰੇਸੀ ਦਾ ਥੰਮ ਹੋ ਸਭ, ਵਿੱਚ ਤੁਸੀਂ ਮਿਲ ਕੇ ਇਹਨਾਂ ਨੂੰ ਜਿਹੜੀ ਇਹਨਾਂ ਦੀ ਗੱਲ ਆ ਨਾ, ਤੁਸੀਂ ਜਿੱਦਾਂ ਹੁਣ ਰੋਸ ਪ੍ਰਗਟ ਕਰ ਰਹੇ ਹੋ ਕਿ ਤੁਸੀਂ ਕਰ ਕੀ ਰਹੇ ਹੋ, ਇਦਾਂ ਹੀ ਜੇ ਤੁਸੀਂ ਇਹ ਰੋਸ ਸਾਡਾ 10 ਦਿਨ ਬਾਅਦ ਫਿਰ ਸਾਡੇ ਨਾਲ ਪ੍ਰਗਟ ਕਰੋਗੇ, ਫਿਰ ਸਾਨੂੰ ਸਵਾਦ ਆ ਜਾਊਗਾ, ਫਿਰ ਅਸੀਂ ਚੰਗੀ ਤਰ੍ਹਾਂ ਚੁਕਾ ਲਵਾਂਗੇ।
ਇਹਦੇ ਨਾਲ ਹੀ ਕੀ ਲੱਗਦਾ ਤੁਹਾਨੂੰ, ਹੁਣ ਰਾਹੁਲ ਗਾਂਧੀ 2 ਸੀਟਾਂ ਜਿੱਤ ਗਏ ਇਸ ਵਾਰ, ਕਿਹਾ ਜਾ ਸਕਦਾ ਇਹ 'ਚ ਕੋਈ ਦੋ ਰਾਏ ਨਹੀਂ ਕਿ ਬਹੁਤ ਜ਼ਬਰਦਸਤ ਕਮਬੈਕ ਰਿਹਾ 2023 ਦੀਆਂ ਚੋਣਾਂ ਦੇ ਵਿੱਚ ਲੋਕ ਸਭਾ ਸੀਟਾਂ ਜਿੱਤੇ, ਇੱਕ ਵਾਇਨਾਡ ਦੀ, ਇੱਕ ਦੂਜੀ ਬਰੇਲੀ ਦੀ, ਠੀਕ ਹੈ ਜੀ।
ਦੋ ਸੀਟਾਂ ਕਦੇ? ਹਾਂ,
ਤੇ ਇਹ 2 ਸੀਟਾਂ ਜਿੱਤਣ ਤੋਂ ਬਾਅਦ ਇੱਕ ਪਰਸੈਪਸ਼ਨ ਤਾਂ ਉਹਨਾਂ ਨੇ ਤੋੜੀ ਹੈ ਕਿ ਹਾਂ ਭਾਈ ਮੈਂ ਵੀ ਨਹੀਂ ਤੁਰਿਆ ਫਿਰਦਾ, ਮੇਰੇ 'ਚ ਕੋਈ ਜਾਨ ਹੈਗੀ ਹੈ। ਵਿਰੋਧੀ ਧਿਰ ਦਾ ਲੀਡਰ ਵੀ ਸਾਰਿਆਂ ਨੇ ਸਰਬਸਹਿਮਤੀ ਦੇ ਨਾਲ ਰਾਹੁਲ ਗਾਂਧੀ ਨੂੰ ਬਣਾਇਆ। ਪਰ ਅੱਜ ਕੰਗਣਾ ਰਣੌਤ ਫੇਰ ਬੋਲੀ ਹੈ। ਕੰਗਣਾ ਰਣੌਤ ਨੇ ਕਿਹਾ ਕਿ ਜਿਹੜੀ ਹਿੰਡਨਬਰਗ ਦੀ ਰਿਪੋਰਟ ਤੇ ਰਾਹੁਲ ਗਾਂਧੀ ਟਿੱਪਣੀ ਕਰ ਰਹੇ ਨੇ, ਕਾਂਗਰਸ ਘੇਰ ਰਹੀ ਹੈ, ਉਹ ਕਹਿੰਦੇ ਕਿ ਰਾਹੁਲ ਗਾਂਧੀ ਨੂੰ ਤਾਂ ਅਕਲ ਹੀ ਨਹੀਂ ਹੈ, ਇਹ ਕੋੜੇ ਆਦਮੀ ਨੇ, ਤੇ ਹੋਰ ਵੀ ਬਹੁਤ ਕੁਛ ਇਹੋ ਜਿਹੇ ਸ਼ਬਦ ਬੋਲੇ ਨੇ। ਕਿਹਾ ਜਾ ਸਕਦਾ ਕਿ ਉਹਨਾਂ ਦੀ ਜਿਹੜੀ ਜ਼ੁਬਾਨ ਉਹ ਬੇਲਗਾਮ ਹੋਈ ਹੈ। ਰਾਹੁਲ ਗਾਂਧੀ ਨੂੰ ਸੀਰੀਅਸ ਕਿਉਂ ਨਹੀਂ ਲਿਆ ਜਾ ਰਿਹਾ ਹੈਗਾ?
ਕੰਗਨਾ ਰਣੌਤ ਨੂੰ ਤੁਸੀਂ ਸੀਰੀਅਸ ਲੈ ਰਹੇ ਹੋ ਬਾਈ ਬਸ। ਕੰਗਨਾ ਰਣੌਤ ਕੌਣ ਹੈਗਾ? ਐਕਟਰੈਸ ਹੈ। ਐਕਟਰੈਸ ਦਾ ਕੰਮ ਹੁੰਦਾ ਖਲਾਰਾ ਪਾਉਣਾ। ਐਕਟਰੈਸ ਦਾ ਕੰਮ ਹੁੰਦਾ ਲੋਕਾਂ ਦੇ ਵਿੱਚ ਨੱਚ ਕੇ ਆਪਣਾ ਸਭ ਕੁਝ ਦਿਖਾ ਕਰਕੇ ਲੋਕਾਂ ਦੀ ਅਟੈਂਸ਼ਨ ਆਪਣੇ ਵੱਲ ਸੀਕ ਕਰਨਾ। ਲੀਡਰ ਦਾ ਕੰਮ ਹੁੰਦਾ ਸਹੀ ਨੂੰ ਸਹੀ ਕਹਿਣਾ। ਲੀਡਰ ਦੇ ਉੱਤੇ 100 ਵਾਰੀ ਉਂਗਲਾਂ ਉੱਠੀਆਂ ਜਾਂਦੀਆਂ ਨੇ, ਸਾਡੇ ਤੇ ਵੀ ਉੱਠਦੀਆਂ ਨੇ ਕਿ ਤੁਸੀਂ ਇਹ ਹੋ, ਤੁਸੀਂ ਉਹ ਹੋ। ਹੁਣ ਕਾਂਗਰਸ ਦੇ ਵਿੱਚ ਕਾਂਗਰਸ ਪੈਕੇਜ ਦੇ ਨਾਲ ਆਉਂਦੀ ਹੈ, ਚਾਹੇ ਅਸੀਂ ਉਹ ਕੰਮ ਕੀਤੇ ਵੀ ਨਹੀਂ ਹੋਏ। ਤੁਸੀਂ ਮੈਨੂੰ ਕੈਪਟਨ ਅਮਰਿੰਦਰ ਸਿੰਘ ਤਾਂ ਨਾਲ ਵੀ ਜੋੜ ਕੇ ਦੇਖਿਆ, ਚਾਹੇ ਕੈਪਟਨ ਅਮਰਿੰਦਰ ਸਿੰਘ ਮੈਂ ਘਰੇ ਬੈਠਾ ਸੀਗਾ, ਮੈਨੂੰ ਤਾਂ ਹੁਣ 1.5 ਸਾਲ 2 ਸਾਲ ਹੋਏ ਪ੍ਰਧਾਨ ਬਣੇ ਨੂੰ। ਕਹਿਣ ਦਾ ਭਾਵ ਇਹ ਹੈ, ਜਿਹੜਾ ਲੀਡਰ ਹੁੰਦਾ ਉਹਨੂੰ ਬਹੁਤ ਚੀਜ਼ਾਂ ਸੁਣਨੀਆਂ ਪੈਂਦੀਆਂ। ਲੀਡਰ ਸਮੇਂ ਦੇ ਹਿਸਾਬ ਦੇ ਨਾਲ ਲੀਡਰ ਬਣਦਾ। ਜਿਹੜੇ ਤੁਸੀਂ ਜਿਨ੍ਹਾਂ ਦੀ ਗੱਲ ਕਰ ਰਹੇ ਹੋ, ਉਹ ਇੱਕ ਨਾਟਕ ਦਿਖਾਉਣ ਵਾਲੀ ਅਭਿਨੇਤਰੀ ਹੈ, ਤੇ ਉਹਦੇ ਤੇ ਮੈਨੂੰ ਲੱਗਦਾ ਟਿੱਪਾ ਟਿੱਪਣੀ ਕਰਨਾ ਇੱਕ ਲੀਡਰ ਵਾਸਤੇ ਬਹੁਤ ਛੋਟੀ ਗੱਲ ਹੋ ਜੂਗੀ। ਇਹ ਜਿਹਿਆਂ ਦੀ ਤਾਂ ਅਸੀਂ ਚਾਹੁੰਦੇ ਨਹੀਂ।
ਲੀਡਰ ਤੁਸੀਂ ਆਪਣੇ ਆਪ ਨੂੰ ਕਹਿ ਰਹੇ ਹੋ ਕਿ ਰਾਹੁਲ ਗਾਂਧੀ ਨੂੰ ਕਹਿ ਰਹੇ ਹੋ?
ਅਸੀਂ ਆਪਣੇ ਆਪ ਨੂੰ ਵੀ ਕਹਿੰਦੇ ਰਾਹੁਲ ਗਾਂਧੀ ਅਸੀਂ ਮੰਨਦੇ ਬਾਈ ਲੀਡਰ, ਤਾਂ ਹੀ ਤਾਂ ਇੰਨੇ ਲੋਕ ਪਿੱਛੇ ਚੱਲਦੇ ਨੇ, ਤਾਂ ਹੀ ਤਾਂ ਅਸੀਂ ਮੁੱਖ ਮੰਤਰੀ ਨੂੰ ਹਰਾਇਆ Punjab ਯੂਨੀਵਰਸਿਟੀ ਦੇ ਵਿੱਚ, ਅਸੀਂ ਮੁੱਖ ਮੰਤਰੀ ਨੂੰ ਹਰਾਇਆ ਉੱਥੇ।
ਤੁਸੀਂ ਵੀ ਲੀਡਰ ਬਣ ਰਹੇ ਹੋ।
ਅਸੀਂ ਇੱਕ ਸਟੇਟ ਦੇ ਲੀਡਰ ਨਹੀਂ ਹੈ। Haryana, Himachal, Punjab, ਥੱਲੇ ਵਾਲੇ ਬਿਹਾਰ, ਸਾਰੇ ਕਿੰਨੇ ਬੱਚੇ ਯੂਨੀਵਰਸਿਟੀ ਪੜ੍ਹਦੇ ਨੇ, ਕਿੰਨੀ ਸੋਚ ਵਿਚਾਰਧਾਰਾ ਯੂਨੀਵਰਸਿਟੀ ਦੇ ਵਿੱਚ ਪੜ੍ਹਦੀਆਂ ਨੇ। ਮੈਨੂੰ ਤੁਸੀਂ ਆਹ ਤੁਹਾਡਾ ਦਫ਼ਤਰ ਹੈ, ਤੁਸੀਂ 5 ਬੰਦੇ ਇਕੱਠੇ ਹੋ ਕੇ ਇੱਕ ਟੇਬਲ ਤੇ ਬਹਿ ਕੇ ਦਿਖਾ ਦਿਓ, ਤੁਹਾਡੀ ਅਲੱਗ-ਅਲੱਗ ਵਿਚਾਰਧਾਰਾ ਹੋਊਗੀ। ਅਸੀਂ 3 ਸਟੇਟਾਂ ਦੇ ਬੱਚੇ ਇਕੱਠੇ ਕਰਕੇ NSUI ਜਿਤਾਤੀ, ਫਿਰ ਲੀਡਰ ਕੌਣ ਹੋਇਆ?
ਤੁਹਾਡੇ ਨਾਲ ਕਾਫੀ ਠੀਕ ਹੈ, ਤੁਸੀਂ ਬਣ ਰਹੇ ਹੋ ਲੀਡਰ, ਹਾਲੇ ਹੋਰ ਵੱਡੇ ਲੀਡਰ ਬਣਨਾ ਹੈ, ਮੇਰੇ ਸ਼ੁਭਕਾਮਨਾਵਾਂ ਤੁਹਾਡੇ ਨਾਲ ਨੇ।
ਪਹਿਲਾਂ ਦੱਸੋ, ਇਹ ਕਾਫੀ ਨਹੀਂ, ਲੀਡਰ ਕੌਣ ਹੋਇਆ? ਤੁਸੀਂ ਮੰਨਦੇ ਹੋ ਕਿ ਨਹੀਂ? ਹਾਂ, ਤੁਸੀਂ ਉਹ ਬਣਾਉਣਾ।
ਅਸੀਂ ਨਹੀਂ ਬਣਾਉਣਾ, ਲੋਕਾਂ ਨੇ ਬਣਾਉਣਾ ਹੈ ਸਰ ਜੀ।
ਹਾਂ, ਲੋ ਨਹੀਂ, ਲੋਕਾਂ ਨੇ ਤਾਂ ਮੈਂ ਤਾਂ ਮਜ਼ਾਕ ਕਰ ਰਿਹਾ।
ਵਿਦਿਆਰਥੀ ਜਥੇਬੰਦੀਆਂ ਦੇ ਜਿਹੜੇ ਲੀਡਰ ਹੁੰਦੇ ਨੇ, ਪ੍ਰਧਾਨ ਹੁੰਦੇ ਨੇ, ਜਿਵੇਂ ਤੁਸੀਂ ਨਾਲ ਬੜੇ ਵਧੀਆ ਨੌਜਵਾਨ ਹੁੰਦੇ ਨੇ, ਵੱਡੇ ਵੱਡੇ ਡੋਲਿਆਂ ਵਾਲੇ ਸਿਹਤਮੰਦ ਨੌਜਵਾਨ ਹੁੰਦੇ ਨੇ, ਕੀ ਇਸ ਨੌਜਵਾਨੀ ਨੂੰ ਈਸ਼ਰ ਜੀ ਡਾਇਰੈਕਸ਼ਨ ਦਿੱਤੀ ਜਾ ਸਕਦੀ ਹੈ ਕਿ ਭਾਈ ਆਪਾਂ ਸੈਮੀਨਾਰ ਲਾਈਏ, ਪਿੰਡਾਂ ਦੇ ਵਿੱਚ ਜਾ ਕੇ ਕੁਝ ਨੁੱਕੜ ਨਾਟਕ ਕਰੀਏ, ਜਾਂ ਫਿਰ ਲੋਕਾਂ ਨੂੰ ਜਾਗਰੂਕ ਕਰੀਏ, ਨਸ਼ੇ ਦੇ ਖਿਲਾਫਤ ਕਰੀਏ, ਜਿਹੜੇ ਮੁਹੱਲਿਆਂ ਦੇ ਵਿੱਚ ਘਰਾਂ ਘਰਾਂ ਦੇ ਵਿੱਚ ਅੱਜ ਕੱਲ੍ਹ ਨਸ਼ੇ ਵਿਕਦੇ ਨੇ, ਓਵਰਡੋਜ਼ ਨਾਲ ਮੁੰਡੇ ਮਰ ਰਹੇ ਨੇ, ਕੀ ਇਹ ਵੱਡੇ ਵੱਡੇ ਡੋਲਿਆਂ ਵਾਲੇ ਨੌਜਵਾਨ ਉਸ ਪਾਸੇ ਬਦਲੇ ਜਾ ਸਕਦੇ ਨੇ ਕਿ ਭਾਈ ਜਾਓ, ਜਾਗਰੂਕ ਕਰੋ, ਸੈਮੀਨਾਰ ਲਾਓ, ਮਦਦ ਕਰੋ ਜਿਨ੍ਹਾਂ ਨੂੰ ਲੋੜ ਹੈ?
ਦੇਖੋ ਬਾਈ, ਤੁਸੀਂ ਬਹੁਤ ਸੋਹਣਾ ਸਵਾਲ ਪੁੱਛਿਆ।
ਹੂੰ।
ਕੱਲੇ ਵੱਡੇ ਵੱਡੇ ਡੋਲਿਆਂ ਵਾਲੇ ਨਹੀਂ ਬਾਈ, ਕੱਲੇ ਉਹ ਵਿਦਿਆਰਥੀ ਵੀ ਅੱਜ ਘਰੇ ਨਮੋਸ਼ੀ ਦੇ ਨਾਲ ਬੈਠੇ ਨੇ ਜਿਹੜੇ ਵਿਦਿਆਰਥੀ ਕੁਝ ਕਰਨਾ ਚਾਹੁੰਦੇ ਨੇ।
ਹੂੰ।
ਸੈਮੀਨਾਰ ਦੀ ਗੱਲ ਛੱਡੋ ਬਾਈ, ਉਹ ਕਹਿੰਦੇ ਨੇ ਸਾਨੂੰ ਨੌਕਰੀਆਂ ਦੇ ਦਿਓ।
ਹੂੰ।
ਹੁਣ ਜੇ ਤੁਸੀਂ ਅੱਜ ਇੱਥੇ ਨੌਕਰੀ ਕਰ ਰਹੇ ਹੋ, ਤੁਹਾਡੇ ਮਾਪਿਓ ਪਿੱਛੇ ਖੁਸ਼ ਨੇ।
ਹੂੰ।
ਜੇ ਅਸੀਂ ਹੁਣ ਆਪਣਾ ਫਰਜ਼ ਨਿਭਾ ਰਹੇ ਹਾਂ, ਸਾਡੇ ਮਾਪਿਓ ਪਿੱਛੇ ਖੁਸ਼ ਨੇ।
ਹੂੰ।
ਪਰ ਜਦੋਂ ਬੰਦਾ ਵਿਹਲਾ ਹੈ ਨਾ ਬਾਈ, ਉਹਦੀ ਮਾਂ ਰੋਂਦੀ ਹੈ ਕਿ ਬੀਅਰ ਤੋਂ ਸ਼ੁਰੂ ਹੋ ਕੇ ਚਿੱਟੇ ਤੱਕ ਜਾਂਦਾ।
ਹੂੰ। ਹੂੰ। ਹੂੰ।
ਇਹੀ ਜੇ ਤੁਸੀਂ ਉਹਨਾਂ ਨੂੰ ਨੌਕਰੀਆਂ ਦੇ ਦਿਓ, ਸਭ ਉਹ ਕਦੇ ਕਿਤੇ ਨਾ ਜਾਣ।
ਹੂੰ। ਹੂੰ।
Punjab ਦੀ ਨੌਜਵਾਨੀ ਨੂੰ ਬਚਾਉਣ ਦੀ ਲੋੜ ਨਹੀਂ ਹੈਗੀ।
ਹੂੰ।
ਮੂਰਖ ਨੇ ਉਹ ਲੋਕ ਜਿਹੜੇ ਕਹਿੰਦੇ Punjab ਦੀ ਨੌਜਵਾਨੀ ਨੂੰ ਬਚਾਉਣਾ ਚਾਹੀਦਾ।
ਹੂੰ।
Punjab ਦੀ ਨੌਜਵਾਨੀ ਖੜੀ ਹੈ, ਚੱਟਾਨ ਬਣ ਕੇ ਖੜੀ ਹੈ।
ਨਸ਼ਿਆਂ 'ਚ ਨਹੀਂ ਲੱਗੀ ਹੋਈ, ਹੂੰ।
Punjab ਦੀ ਨੌਜਵਾਨੀ ਇੰਨੀ ਠੋਕ ਕੇ ਖੜੀ ਹੈ ਨਾ ਕਿ ਪੂਰੀ ਭਾਰਤ ਦੇਸ਼ ਦੀ ਨੌਜਵਾਨੀ ਦੀ ਸਟੇਟ ਦੇ ਵਿੱਚ ਇੰਨਾ ਦਮ ਨਹੀਂ ਹੋਣਾ ਜਿੰਨੀ Punjab ਦੀ ਨੌਜਵਾਨੀ ਦੇ ਵਿੱਚ ਦਮ ਹੈ।
ਹੂੰ। ਤੁਹਾਨੂੰ ਤੁਹਾਡੇ ਯਾਰਾਂ ਦੋਸਤਾਂ ਦੇ ਫੋਨ ਆਏ?
ਪਰ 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 ਬਚਾਉਣ ਦੀ ਨਹੀਂ, Punjab ਦੀ ਨੌਜਵਾਨੀ ਨੂੰ ਹਿਲਾ ਕੇ ਫੜ ਕੇ ਜਗਾਉਣ ਦੀ ਲੋੜ।
ਹੂੰ। ਹੂੰ।
ਨੌਜਵਾਨੋ ਉੱਠੋ, ਆਪਣੇ ਮਹਾਰਾਜਾ ਰਣਜੀਤ ਸਿੰਘ ਦੇ ਬਾਈ ਸਾਡੇ ਜਿਹੜੀ ਨੀਂਹ ਰੱਖੀ ਗਈ ਹੈ ਨਾ, ਇਕੱਲੇ ਸਿੱਖ ਧਰਮ ਦੀ ਨਹੀਂ ਗੱਲ ਕਰ ਰਿਹਾ, ਹਿੰਦੂ ਧਰਮ ਦੀ ਵੀ ਨੀਂਹ ਦਾਦਾ ਗੁਰੂ ਤੇਗ ਬਹਾਦਰ ਜੀ ਨੇ ਰੱਖੀ।
ਹੂੰ। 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 ਹੂੰ।
ਜਦੋਂ ਜਨੇਊ ਲਾਹ ਲਾ ਕੇ ਉਹ ਰੋਟੀ ਖਾਂਦੇ, ਦਾਦਾ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਸੀ ਮੈਂ ਆਪਣਾ ਸੀਸ ਕਟਾਉਣਾ।
ਹੂੰ। ਹੂੰ।
ਸਾਡੇ ਧਰਮ ਦੀ ਨੀਂਹ, ਸਿੱਖ ਧਰਮ ਦੀ ਜੇ ਤੁਸੀਂ ਗੱਲ ਕਰ ਲਓ, ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਨੇ ਰੱਖੀ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਨੇ ਰੱਖੀ।
ਹੂੰ। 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 ਹੂੰ।
ਤਾਂ ਇਹ ਉਸ ਬਲੱਡ ਲਾਈਨ ਚੋਂ ਆਏ ਹੋਏ ਯੂਥ ਨੇ।
ਹੂੰ।
ਤੁਹਾਡੇ 'ਚ ਵੀ ਹਿੰਦੂ ਮੁਸਲਮਾਨ ਦੀ, ਮੈਂ ਸਿੱਖ ਦੀ ਗੱਲ ਨਹੀਂ ਕਰਦਾ, ਕਿਉਂਕਿ ਪਹਿਲਾਂ ਅਸੀਂ ਪੰਜਾਬੀ ਹਾਂ।
ਹੂੰ। ਹੂੰ।
ਕਹਿਣ ਦਾ ਭਾਵ ਹੈ ਜਦੋਂ ਇਹ ਜਾਗ ਗਏ ਉਦੋਂ ਇਹਨਾਂ ਨੇ ਪੂਰਾ ਭਾਰਤ ਦੇਸ਼ ਮੂਹਰੇ ਲਾਣਾ।
ਹੂੰ। ਜਾਗਣਗੇ ਕਦੋਂ? ਜਗਾਣਾ ਕਿਹਨੇ ਹੈ? ਤੁਸੀਂ ਜਗਾਓਗੇ, ਜਥੇਬੰਦੀ ਦੇ ਪ੍ਰਧਾਨ ਹੋ ਤੁਸੀਂ, ਕਰੋ ਨਾ ਇਹ ਗੱਲਾਂ।
ਜਗਾਣਾ ਸਾਡੇ ਵਰਗੇ ਯੂਥ ਨੇ ਜਗਾ ਰਹੇ ਹਾਂ।
ਗੱਲਾਂ ਈਸ਼ਰ ਜੀ ਕਰ ਰਹੇ ਹੋ ਤੁਸੀਂ, ਸੁਣਨ ਚ ਸੋਹਣੀਆਂ ਲੱਗਦੀਆਂ ਨੇ, ਪਰ ਪ੍ਰੈਕਟੀਕਲ ਦੇਖੇ ਤਾਂ ਸਵਾਦ ਵੱਖਰਾ ਨਾ ਫਿਰ।
ਤੁਸੀਂ ਹੁਣ ਮੈਨੂੰ 2 ਸਾਲ ਹੋਏ ਪ੍ਰਧਾਨ ਬਣੇ ਨੂੰ, 1.5 2 ਸਾਲ ਹੋਏ।
2 ਸਾਲ ਬਹੁਤ ਹੁੰਦੇ ਨੇ।
ਇੱਕ ਮਿੰਟ,
2 ਸਾਲ Punjab ਦੇ ਪਿੰਡਾਂ ਪਿੰਡਾਂ ਦੇ ਵਿੱਚ ਜਾਓ, ਮਿੱਥ ਲਓ, ਕਈ ਜ਼ਿਲ੍ਹੇ ਨੇ, ਕਦੋਂ ਕਦੋਂ ਕਿੱਥੇ ਕਿੱਥੇ ਗੇੜਾ ਲਾਉਣਾ ਹੈ, ਇੱਕ ਰੋਡ ਮੈਪ ਤਿਆਰ ਕਰੋ।
ਤੁਸੀਂ ਗੱਲ ਤਾਂ ਸੁਣੋ।
ਹੂੰ।
ਆਹ ਜਿਹੜੇ ਦੂਜੇ ਮੁੱਦੇ ਚੱਕੇ ਨੇ 2 ਸਾਲਾਂ ਦੇ ਵਿੱਚ, ਅਸੀਂ ਮੁੱਦੇ ਚੱਕੇ ਨੇ ਜਾਂ ਘਰੇ ਬੈਠੇ ਹਾਂ?
ਹੂੰ। ਹੂੰ।
ਦੱਸੋ।
ਧਰਨੇ ਲੱਗੇ ਨੇ, ਧਰਨੇ 'ਚ ਤੁਹਾਨੂੰ ਚੱਕ ਕੇ ਲੈ ਜਾਂਦੇ ਆ, ਅੱਧੇ ਘੰਟੇ ਘੰਟੇ ਬਾਅਦ ਤੁਸੀਂ ਰਿਹਾ ਹੋ ਜਾਂਦੇ ਹੋ।
ਆਹ ਜਿਹੜਾ ਤਰੁਣ ਨੂੰ ਨੌਕਰੀ ਦਵਾਈ ਹੈ, ਤੁਸੀਂ ਉਹ ਇੰਟਰਵਿਊ ਕਰਿਆ ਇੱਥੇ ਬੁਲਾ ਕੇ, ਇਹਨੂੰ ਨੌਕਰੀ ਦਵਾਈ, ਕੋਈ ਉਹਦਾ ਉਹ ਨਹੀਂ।
ਹੂੰ। ਹੂੰ। ਹੂੰ।
ਇੱਕ ਨਿੱਜੀ ਯੂਨੀਵਰਸਿਟੀ ਦੇ ਵਿੱਚ ਕੁੜੀ ਦੀ ਵੀਡੀਓ ਬਣੀ ਸੀਗੀ, ਉਹ ਇੰਨਾ ਵੱਡਾ ਉਹ ਲੱਗਿਆ ਸੀਗਾ, ਉਹਦਾ ਕੋਈ ਨਹੀਂ।
ਹੂੰ। ਹੂੰ।
ਮਤਲਬ ਤੁਸੀਂ ਧਰਨਿਆਂ ਨੂੰ ਹੀ ਗਲਤ ਕਹਿ ਰਹੇ ਹੋ, ਤੁਸੀਂ ਡੈਮੋਕ੍ਰੇਸੀ ਨੂੰ ਹੀ ਗਲਤ ਕਹਿ ਰਹੇ ਹੋ।
ਹੂੰ।
ਜੇ ਕਿਸੇ ਆਵਾਜ਼ ਚੱਕਣੀ ਹੈ, ਇੱਕ ਮਿੰਟ, ਦਿਖਾਵਾ ਤਾਂ ਹੈ ਹੀ ਨਹੀਂ, ਨਾ ਚੱਕ ਕੇ ਲੈ ਕੇ ਜਾਣਾ।
ਮੈਂ ਡੈਮੋਕ੍ਰੇਸੀ ਦੇ ਦਿਖਾਵੇ ਨੂੰ ਗਲਤ ਕਹਿ ਰਿਹਾ। ਹੂੰ।
ਲੀਡਰ ਸਾਨੂੰ ਬਣਾਉਣ ਹੀ ਨਾ।
ਹੂੰ। ਹੂੰ।
ਲੀਡਰ ਉਦੋਂ ਬਣਦਾ ਬੰਦਾ ਜਦ ਲੀਡਰ ਤੇ ਲੋਕਾਂ ਤੇ ਪ੍ਰੈਸ਼ਰਾਈਜ਼ ਬਣਦਾ। ਹੁਣ ਅਸੀਂ ਜੇ ਆਹ ਮੁੱਦਾ ਆ ਤੁਹਾਡੇ ਵਾਲਾ, ਤੁਸੀਂ ਆਵਾਜ਼ ਚੱਕ ਲਓ ਇਹਦੀ, ਸਾਡੀ ਲੋੜ ਹੀ ਨਾ ਪਵੇ, ਤੁਸੀਂ ਸਾਡੀ ਆਵਾਜ਼ ਚੱਕੋ।
ਹੂੰ। ਹੂੰ। ਹੂੰ ਹੂੰ ਹੂੰ
ਮੈਂ ਘਰੇ ਬਹਿ ਜਾਣਾ ਤੇ ਮੈਂ ਅਸਤੀਫਾ ਲਿਖ ਦਿੰਦਾ ਕਿ ਬਾਈ ਸਾਡੀ ਆਵਾਜ਼ ਬਾਈ ਪੱਤਰਕਾਰ ਚੱਕੂਗਾ।
ਹੂੰ
ਤੁਸੀਂ ਜਦ ਤੁਹਾਡੀ ਉਹ ਸੁਣਨਗੇ ਨਹੀਂ, ਤੁਸੀਂ ਧਰਨਾ ਲਾਓਗੇ, ਕੀ ਕਰੋਗੇ?
ਹੂੰ ਹੂੰ
ਫੁੱਲ ਲੈ ਕੇ ਜਾਓਗੇ। ਤੁਸੀਂ ਫੁੱਲ ਲੈ ਜਾਓ, ਐਨ ਸੋਹਣੀ ਗੁਲਾਬੀ ਜੈਕਟ ਪਾ ਕੇ, ਬਾਲ ਬੂਲ ਸੈੱਟ ਕਰਕੇ, ਲਓ ਭਗਵੰਤ ਮਾਨ ਸਾਹਿਬ ਫੁੱਲ।
ਹੂੰ ਉਹ ਫੁੱਲ ਵੀ ਤੰਜ ਦੇ ਤੌਰ ਤੇ ਵਰਤਿਆ ਜਾ ਸਕਦਾ ਕਿ ਨਹੀਂ ਵਰਤਿਆ ਜਾ ਸਕਦਾ?
ਤੁਹਾਨੂੰ ਇੱਕ ਮਿੰਟ, ਇੱਕ ਮਿੰਟ, ਤੁਹਾਨੂੰ ਉੱਥੇ ਜਾ ਕੇ ਮਿਲਣ ਨਾ, ਇੱਕ ਮਿੰਟ, ਤੁਹਾਨੂੰ ਮਿਲਣ ਨਾ, ਤੁਹਾਨੂੰ ਉੱਥੇ ਮੈਨੂੰ ਇੱਕ ਮਿੰਟ ਸੁਣੋ, ਮੈਨੂੰ ਤੁਸੀਂ ਹੁਣ ਇੱਕ ਮਿੰਟ ਮੇਰੀ ਗੱਲ ਤਾਂ,
ਮੈਂ ਤੁਹਾਨੂੰ ਕੀ ਪੁੱਛੀ ਜਾਂਦਾ। ਹਾਂ, ਬਰਿੰਦਰ ਢਿੱਲੋਂ ਜਦੋਂ ਯੂਥ ਕਾਂਗਰਸ ਦੇ ਪ੍ਰਧਾਨ ਸੀਗੇ, ਉਹਨਾਂ ਨੇ ਲੱਡੂ ਖਵਾ ਕੇ ਪ੍ਰਦਰਸ਼ਨ ਕੀਤਾ ਸੀਗਾ।
ਮੈਂ ਕੱਲ ਨੂੰ ਗੁਲਾਬ ਜਾਮੁਨ ਖਿਲਾ ਦਿੰਦਾ,
ਤਰੀਕਾ ਹੁੰਦਾ, ਇੱਕ ਤਰੀਕਾ ਹੁੰਦਾ। ਤੁਸੀਂ ਖਵਾਓ, ਤੁਸੀਂ ਤਾਂ ਪ੍ਰਦਰਸ਼ਨ ਕਰੋ। ਮੈਂ ਤੁਹਾਨੂੰ ਕਹਿੰਦਾ ਪ੍ਰਦਰਸ਼ਨ ਦਾ ਇਹ ਥੋੜ੍ਹਾ ਨਾ ਕਿ ਉਹਦੇ ਖਿਲਾਫ ਨਾਅਰੇ ਲਾਤੇ, ਇੱਕ ਤਰੀਕੇ ਨਾਲ ਕਟਾਸ ਵੀ ਕੀਤਾ ਜਾ ਸਕਦਾ।
ਮੈਂ ਕੱਲ ਨੂੰ ਚਮਚਮ ਖਿਲਾ ਦਿੰਦਾ, ਚਮਚਮ ਖਿਲਾ ਦਿੰਦਾ।
ਹੂੰ
ਕੱਲ ਨੂੰ ਹੁਣ ਤੁਹਾਡਾ ਸਾਰੇ ਚੈਨਲ ਚਮਚਮ ਖਿਲਾਊਂਗਾ, ਉਹ ਜਿਹੜੇ ਵਿਆਹਾਂ ਤੇ ਮਿਲਦੀ ਆ, ਅਮੀਰ ਵਿਆਹਾਂ ਤੇ।
ਹੂੰ ਹੂੰ ਸਾਨੂੰ ਕਿ ਹੁਣ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਖਵਾਓ, ਲੀਡਰਾਂ ਨੂੰ ਖਵਾਓ, ਸਰਕਾਰ ਦੇ ਬੰਦਿਆਂ ਨੂੰ ਖਵਾਓ।
ਤੁਸੀਂ ਉਹ ਕਹਿ ਰਹੇ ਹੋ ਕਿ ਧਰਨੇ, ਤੁਸੀਂ ਉਹ ਕਹਿ ਰਹੇ ਹੋ ਧਰਨੇ ਦੀ ਗੱਲ ਨਹੀਂ ਬਣਨੀ, ਤੁਸੀਂ ਪਿਆਰ ਨਾਲ ਜਾਓ।
ਹਾਂ ਹੂੰ ਹੂੰ ਪਿਆਰ ਨਾਲ ਨਹੀਂ ਮੈਂ ਕਹਿ ਰਿਹਾ, ਇੱਕ ਕਟਾਕਸ਼ ਹੋਣੀ ਚਾਹੀਦੀ ਉਸ ਚੀਜ਼ ਦੇ ਵਿੱਚ।
ਹਾਂ,
ਜੇਕਰ ਤੁਸੀਂ ਫੁੱਲ ਨਾਲ ਵੀ ਵਿਰੋਧ ਕਰ ਰਹੇ ਹੋ,
ਕਟਾਕਸ਼ ਵਿਰੋਧ ਕਿਉਂ ਕਰ? ਵਿਰੋਧ ਤਾਂ ਮਤਲਬ ਧਰਨਾ ਤਾਂ ਵਿਰੋਧ ਹੀ ਹੈ ਬਾਈ।
ਤਰੀਕਾ ਵੀ ਇੱਕ ਵੱਖਰਾ ਹੋ ਸਕਦਾ ਕਿ ਨਹੀਂ ਹੋ ਸਕਦਾ?
ਤੁਸੀਂ ਕਹਿ ਕੀ ਰਹੇ ਹੋ ਪਹਿਲਾਂ ਤੁਸੀਂ ਉਹ?
ਤਰੀਕਾ ਵੀ ਵੱਖਰਾ ਹੋ ਸਕਦਾ।
ਪੱਤਰਕਾਰ ਸਾਹਿਬ, ਸਾਡਾ ਸੰਵਿਧਾਨ ਸਾਨੂੰ ਧਰਨੇ ਲਾਉਣ ਦੀ ਖੁੱਲੀ ਛੁੱਟੀ ਦਿੰਦਾ।
ਮੈਂ ਤੁਹਾਨੂੰ ਧਰਨੇ ਲਾਉਣ ਨੂੰ ਮਨਾ ਥੋੜ੍ਹਾ ਨਾ ਕਰ ਰਿਹਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਧਰਨਾ ਮੈਂ ਇਹ ਨਹੀਂ ਲਾਉਂਦਾ ਕਿ ਈਸ਼ਰ ਦੇ ਵਾਲ ਚਿੱਟੇ ਹੋ ਗਏ, ਈਸ਼ਰ ਨੇ ਧਰਨਾ ਲਾ ਲਿਆ, ਠੀਕ ਆ।
ਹੂੰ
ਈਸ਼ਰ ਦਾ ਵਜਨ ਵੱਧ ਗਿਆ, ਈਸ਼ਰ ਨੇ ਧਰਨਾ ਲਾ ਲਿਆ। ਈਸ਼ਰ ਦਾ ਫੋਨ ਨਵਾਂ ਲੈਣਾ, ਈਸ਼ਰ ਨੇ ਧਰਨਾ ਲਾ ਲਿਆ। ਨਹੀਂ ਸਾਹਿਬ, ਇੱਕ ਬੰਦਾ ਨਹੀਂ ਆਉਣਾ।
ਹੂੰ
ਧਰਨੇ ਲੱਗਦੇ ਨੇ, ਲੋਕ ਲਹਿਰ ਬਣਦੀ ਹੈ।
ਹੂੰ
ਧਰਨਿਆਂ ਨੂੰ ਤੁਸੀਂ ਗਲਤ ਨਹੀਂ ਕਹਿ ਸਕਦੇ।
ਹੂੰ
ਮੇਰੀ ਗੱਲ ਤੇ ਪਹਿਲੇ ਪੂਰੀ ਹੋਣ ਲੈਣ ਦਿਓ, ਫਿਰ ਬੋਲਿਓ।
ਹੂੰ
ਜਿਹੜਾ ਕਿਸਾਨੀ ਅੰਦੋਲਨ ਵਾਲਾ ਧਰਨਾ ਸੀਗਾ, ਉਹ ਧਰਨਾ ਕੀ ਗਲਤ ਸੀਗਾ?
ਹੂੰ ਹੂੰ
ਨਹੀਂ। ਸਿੱਧੂ ਮੂਸੇ ਵਾਲਾ ਮਰਿਆ, ਕਿੰਨੇ ਲੋਕਾਂ ਦਾ ਉੱਥੇ ਇਕੱਠ ਹੋਇਆ, ਕਿ ਉਹ ਗਲਤ ਸੀਗਾ?
ਹੂੰ ਹੂੰ
ਨਹੀਂ। ਸ਼ੰਭੂ ਬਾਰਡਰ ਤੇ ਸਾਡਾ ਮੁੰਡਾ ਮਰਿਆ, ਗੋਲੀ ਮਾਰੀ, ਕਿ ਉਹ ਧਰਨਾ ਗਲਤ ਸੀਗਾ? ਬਿਲਕੁਲ ਵੀ ਨਹੀਂ।
ਹੂੰ
ਧਰਨੇ ਲਾਉਣਾ, ਧਰਨੇ ਪੂਰੇ ਕਰਨਾ, ਉੱਥੇ ਜਾਣਾ, ਵਿਰੋਧ ਜਤਾਉਣਾ, ਇਹ Punjab ਦੇ ਹੱਕਾਂ ਦੀ ਗੱਲ ਕਰਨਾ ਸਾਹਿਬ, ਇਹ ਤੁਸੀਂ ਫੁੱਲ ਨਾਲ ਨਹੀਂ ਕਰ ਸਕਦੇ।
ਹੂੰ ਹੂੰ
ਜੇ ਫੁੱਲ ਨਾਲ ਤੁਸੀਂ ਹੱਕਾਂ ਦੀ ਗੱਲ ਕਰਦੇ ਨਾ, ਹਨਾ, ਮਹਾਰਾਜਾ ਰਣਜੀਤ ਸਿੰਘ ਨੂੰ ਨੇਜਿਆਂ ਤਲਵਾਰਾਂ ਦੀ ਲੋੜ ਨਹੀਂ ਪੈਂਦੀ ਸੀਗੀ।
ਹੂੰ ਹੂੰ
ਕੋ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਭਗਵੰਤ ਮਾਨ 100-100 ਸੋਹਣੀਆਂ ਤੁਹਾਡੇ ਵਾਲੀਆਂ ਗੱਲਾਂ ਕਰਦਾ ਸੀਗਾ ਜੀ ਕਿ ਮੈਂ ਇਹ ਕਰੂੰਗਾ, ਉਹ ਕਰੂੰਗਾ। ਮੈਂ ਗੁਲਾਬ ਜਾਮੁਨ ਲੈ ਕੇ ਚੱਲ ਜਾ, ਨਾਲ ਤਾਂ ਮੇਰੇ ਗੁਲਾਬ ਜਾਮੁਨ ਉਹਨਾਂ ਨੇ ਬੱਸ 'ਚ ਵਾੜ ਕੇ ਲੈ ਜਾਣਾ ਮੈਨੂੰ ਥਾਣੇ, ਨਾਲ ਤਾਂ ਮੇਰੇ ਸਾਰੇ ਚਮਚਮ ਖਿਲਾਰ ਦੇਣੀ ਉੱਥੇ।
ਇਹ ਉਹਨਾਂ ਸਾਡਾ ਇਹ ਕੰਮ ਕਰਤਾ ਇਹਨਾਂ ਨੇ।
ਕੀ ਨਾ ਮੈਂ ਤਾਂ ਕਹਿਣਾ, ਮੈਂ ਤਾਂ ਹੀ ਤਾਂ ਮੈਂ ਤਾਂ ਮੇਰੇ ਨਾਲ ਤਾਂ
ਇਹੀ ਚੀਜ਼ ਤਾਂ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਜਦੋਂ ਤੁਹਾਡੇ ਖਿਲਰੇ ਹੋਏ ਗੁਲਾਬ ਹੇਠਾਂ ਦਿਖਣਗੇ ਤਾਂ ਅਸੀਂ ਵੀ ਕਵਾਂਗੇ ਨਾ, ਪੱਤਰਕਾਰ ਵੀ ਕਹਿਣਗੇ ਕਿ ਤਰੀਕੇ ਨਾਲ ਗਏ ਸੀ, ਤਰੀਕੇ ਨਾਲ ਦੇਖੋ ਕਿਵੇਂ ਵਾਪਸ ਮੁੜਿਆ।
ਉਹ ਬਾਈ ਜੀ ਦੇਖ ਹਟੇ ਨੇ ਪੱਤਰਕਾਰ। ਪੱਤਰਕਾਰ ਕੱਲੇ ਤੁਸੀਂ ਹੋ ਜਿਹੜੇ ਨਹੀਂ ਕਹਿ ਰਹੇ। ਅਸੀਂ ਗੁਲਾਬ ਛੱਡੋ, ਜਿਹੜੀ ਚੀਜ਼ ਤੁਸੀਂ ਕਹੋਗੇ ਨਾ, ਬੁੱਕੇ ਲੈ ਜਾਂਦੇ ਆ। ਪੈਸੇ ਦੇ ਦਿਓ ਸਾਨੂੰ, ਲਿਵਿੰਗ india ਵਾਲੇ ਬੁੱਕੇ ਲੈ ਜਾਂਦੇ ਆ।
ਅਸੀਂ ਕਿਉਂ ਪੈਸੇ ਦੇਈਏ? ਪੈਸੇ ਤੁਸੀਂ ਲਾਓ, ਧਰਨਾ ਤੁਸੀਂ ਲਾਉਣਾ ਹੈਗਾ।
ਇਸ ਲਈ ਗੱਲ ਇਹ ਹੈ ਬਾਈ, ਜਦੋਂ ਸਾਡੀ ਨਹੀਂ ਸੁਣਦੇ, ਹੁਣ ਤੁਹਾਡੇ ਮਾਧਿਅਮ ਰਾਹੀਂ ਇਹ ਇੰਟਰਵਿਊ ਭਗਵੰਤ ਮਾਨ ਤੱਕ ਭੇਜ ਦਿਓ ਆ, ਮੈਂ ਹੱਥ ਜੋੜ ਦਿੰਦਾ, ਤੁਹਾਡੇ ਚੈਨਲ ਤੇ ਤੁਹਾਡੇ ਨਾਲ ਮੈਂ ਹੱਥ ਜੋੜ ਰਿਹਾ, ਕੈਮਰੇ ਦੀ ਅੱਖਾਂ 'ਚ ਅੱਖਾਂ ਪਾ ਕੇ, ਭਗਵੰਤ ਮਾਨ ਸਾਹਿਬ, ਅਸੀਂ ਧਰਨਾ ਨਹੀਂ ਲਾਉਣਾ ਚਾਹੁੰਦੇ, ਸਾਡੀ ਜਿਹੜੀ ਮੰਗ ਹੈ ਉਹਨੂੰ ਮੰਨ ਲਓ। ਕੱਲ ਨੂੰ ਤੁਹਾਡੇ ਘਰੇ ਫੁੱਲਾਂ ਦਾ ਬੁੱਕੇ ਲੈ ਕੇ ਆਵਾਂਗੇ, ਇੱਕ ਚਮਚਮ ਦਾ ਕਿਲੋ ਦਾ ਬਰਫੀ ਦਾ ਡੱਬਾ, ਇੱਕ ਗੁਲਾਬ ਜਾਮੁਨ, ਮੋਤੀਚੂਰ ਦੇ ਲੱਡੂ, ਤਿੰਨ ਚੀਜ਼ਾਂ ਲੈ ਕੇ ਆਵਾਂਗੇ। ਸਾਡੀ ਗੱਲ ਮੰਨ ਲਓ, ਅਸੀਂ ਧਰਨੇ ਨਹੀਂ ਲਾਵਾਂਗੇ, ਸਾਨੂੰ ਲੀਡਰ ਨਾ ਬਣਾਓ, ਤੁਸੀਂ Punjab ਦੀ ਸੱਤਾ 50 ਸਾਲ ਹਟਾਓ। ਇਹ ਵੀਡੀਓ 10 ਦਿਨ ਦੇ ਵਿੱਚ ਜੇ ਨਾ ਉਹ ਤੋਂ ਵਾਪਸ ਹੋਇਆ ਤਾਂ ਸਾਹਿਬ 11ਵੇਂ ਦਿਨ ਫਿਰ ਈਸ਼ਰ ਨੂੰ ਧਰਨਾ ਲਾਉਣਾ ਆਉਂਦਾ, ਇਹ ਜਿਹਾ ਧਰਨਾ ਲਾਊਗਾ, ਚੀਕਾਂ ਪਵਾ ਦੂਗਾ।
ਹਾਂ, 10 ਦਿਨ ਦਾ ਇੰਤਜ਼ਾਰ ਤੁਸੀਂ ਆਪ ਹੀ ਵਿੱਚ ਪਾਇਆ ਵੈਸੇ।
ਹਾਂ, ਕਿਉਂ ਤਾਂ ਫਿਰ ਲੱਡੂ ਲੁੱਡੂ ਇਕੱਠੇ ਕਰਾਂਗੇ।
ਠੀਕ ਹੈ ਈਸ਼ਰ, ਗੱਲਬਾਤ ਕੀਤੀ ਇਸ ਮਸਲੇ ਤੇ ਗੱਲਬਾਤ ਕੀਤੀ ਹੈ ਕਿ ਸਰਕਾਰੀ ਕਾਲਜਾਂ ਨੂੰ ਆਟੋਨਮਸ ਕੀਤਾ ਜਾ ਰਿਹਾ, ਉਹਨਾਂ ਨੂੰ ਖੁਦ ਮੁਖਤਿਆਰੀ ਦਿੱਤੀ ਜਾ ਰਹੀ ਹੈ, ਜਿਸ ਦੇ ਵਿੱਚ ਉਹ ਆਪਣੀ ਖੁਦ ਦੀ ਮਰਜ਼ੀ ਦੇ ਨਾਲ ਫੀਸਾਂ ਤੈਅ ਕਰ ਪਾਣਗੇ, ਕੋਰਸਾਂ ਦੀ ਰੂਪਰੇਖਾ ਕੀ ਹੋਏਗੀ ਉਹਨੂੰ ਤੈਅ ਕਰ ਪਾਣਗੇ।
ਬਹੁਤ ਬਹੁਤ ਧੰਨਵਾਦ।
ਹੁਣ NSUI ਦੇ ਪ੍ਰਧਾਨ ਇਸ਼ਰਪ੍ਰੀਤ ਸਿੰਘ ਤੇ ਉਹਨਾਂ ਦੇ ਜਿਹੜੇ ਸਾਥੀ ਨੇ, ਇਹਨਾਂ ਨੇ ਜ਼ਿੰਮੇਵਾਰੀ ਤਾਂ ਚੁੱਕੀ ਹੈ ਕਿ ਭਾਈ ਇੱਕ ਵਾਰ ਮੈਮੋਰੈਂਡਮ ਦੇ ਦਈਏ, ਗੱਲਬਾਤ ਬਣ ਜੇ, ਨਹੀਂ ਤਾਂ ਆਉਂਦੇ 10 ਦਿਨਾਂ ਦੇ ਬਾਅਦ ਵੱਡਾ ਧਰਨਾ ਦਿੱਤਾ ਜਾਊਗਾ। ਤੇ ਉਸ ਧਰਨੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਕੀ ਸਰਕਾਰ ਇਹ ਫੈਸਲਾ ਵਾਪਸ ਲਏਗੀ ਜਾਂ ਇਹਨਾਂ 10 ਦਿਨਾਂ ਦੇ ਵਿੱਚ ਹੀ ਸਰਕਾਰ ਫੈਸਲਾ ਵਾਪਸ ਲਏਗੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਬਾਕੀ ਹੋਰ ਤਾਜ਼ੀਆਂ ਤੇ ਵੱਡੀਆਂ ਖਬਰਾਂ ਲਈ ਦੇਖਦੇ ਰਹੋ Living India News. ਮੈਨੂੰ ਦਿਓ ਇਜਾਜ਼ਤ, ਫਿਰ ਮਿਲਾਂਗੇ, ਧੰਨਵਾਦ।